ਆ ਰਹੀ ਹਾਂ।
ਹਾਂਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਹਾਂਜੀ।
ਪੱਤਰਕਾਰ ਹਰਦੀਪ ਸਿੰਘ ਗੱਲ ਕਰ ਰਿਹਾ ਜੀ N N R news ਤੋਂ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਹ ਮੈਂ ਆ ਰਹੀ ਹਾਂ ਜੀ, ਬਸ ਇਹ ਰਸਤੇ 'ਚ ਟ੍ਰੈਫਿਕ ਹੈ ਥੋੜਾ ਜੀ, ਮੈਂ ਆ ਰਹੀ ਹਾਂ ਬਸ।
ਡਾਕਟਰ ਸਾਹਿਬ ਬੜੇ ਲੇਟ ਹੋ ਗਏ, ਟਾਈਮ ਤੁਸੀਂ ਘੜੀ ਤੇ ਟਾਈਮ ਦੇਖੋ ਕਿੰਨਾ ਹੋ ਗਿਆ।
ਉਹ ਪਤਾ ਕੀ ਹੈ ਕਿ ਮੇਰਾ ਟਾਇਰ ਪੈਂਚਰ ਹੋ ਗਿਆ ਤੇ ਉਹ ਕਰਵਾ ਰਹੀ ਸੀ ਰਿਪੇਅਰ ਨਾ।
ਜਗਰਾਉਂ ਤੋਂ ਬੜੇ ਲੇਟ ਆਉਂਦੇ ਆ।
ਇਹ ਉਹ ਬਸ ਦਸ ਵਜੇ ਆਉਂਗੇ।
ਦਸ ਵਜੇ ਆਉਣਗੇ ਜੀ। ਤੁਸੀਂ ਇੱਥੇ ਨੇੜੇ ਤੁਹਾਡੀ ਦੁਕਾਨ ਆ, ਤੁਸੀਂ ਰੋਜ਼ ਹੀ ਦੇਖੋ ਦਸ ਵਜੇ ਆਉਂਦੇ ਆ।
ਮੈਂ ਪੰਚਾਇਤ ਮੈਂਬਰ ਹੈਗਾ ਜੀ।
ਅੱਛਾ ਜੀ, ਇੱਥੋਂ ਲੀਲਾ ਦੇ ਪੰਚਾਇਤ ਮੈਂਬਰ ਹੋ।
ਨਗਰ, ਹਾਂ।
ਪਰ ਦੋ ਮਿੰਟ ਸਾਡੇ ਨਾਲ ਗੱਲ ਕਰੋ, ਆਪਾਂ ਕੈਮਰੇ ਅੱਗੇ ਗੱਲ ਕਰਦੇ ਹਾਂ। ਜੋ
ਤੇ ਮੇਰੇ ਇਤਰਾਜ਼ ਕਰਦੇ ਵੀ ਤੂੰ ਆਖਿਆ।
ਇਤਰਾਜ਼ ਕਿਉਂ ਕਰਾਂਗੇ, ਤੁਹਾਨੂੰ ਲੋਕਾਂ ਤੋਂ ਮੈਂਬਰ ਪੰਚਾਇਤ ਬਣਾਇਆ ਸੀ। ਆ ਜਾਓ ਇੱਥੇ ਆ ਜਾਓ।
ਮੈਂ ਇਹਨਾਂ ਨੂੰ ਬਥੇਰਾ ਕਹਿੰਦਾ ਵੀ ਸਾਰੇ ਆਏ ਨੂੰ ਭਾਈ ਕੀ ਕਰੀਏ।
ਹਾਂ ਤਾਂ ਚਲ ਮੈਡਮ ਦੋ ਮਿੰਟ। ਓਕੇ ਜੀ।
ਚਲੋ ਮੈਨੂੰ ਦੱਸੋ ਕੀ ਕੀ ਪੁੱਛਣਾ, ਫਿਰ ਮੈਂ ਉਸ
ਹਾਂ ਨਹੀਂ ਮੈਨੂੰ ਦੱਸ ਕੇ ਜੇ ਪੁੱਛਿਆ ਤਾਂ ਫਿਰ ਪੱਤਰਕਾਰ ਪੱਤਰਕਾਰੀ ਦਾ ਫਾਇਦਾ ਕਿ ਅਸੀਂ ਜੋ ਵੀ ਪੁੱਛਾਂਗੇ ਉਹਨਾਂ ਬਾਰੇ ਜਾਣਕਾਰੀ ਹੈ ਤੁਹਾਨੂੰ ਕੋਈ?
ਨਹੀਂ ਜੀ, ਸਾਨੂੰ ਨਹੀਂ ਪਤਾ ਉਹਨਾਂ ਬਾਰੇ।
ਤਾਂ ਇਹ ਤਸਵੀਰ ਪਿੰਡ ਲੀਲਾ ਮੇਘ ਸਿੰਘ ਵਾਲੇ ਦੀ ਹੈ। ਤਾਂ ਮੈਡਮ ਤੁਸੀਂ ਉਹਨਾਂ ਦੀ ਕੋਈ ਜਾਣਕਾਰੀ ਸਾਨੂੰ ਦਿਓਗੇ ਜੀ?
ਨਹੀਂ ਜੀ, ਮੈਨੂੰ ਕੋਈ ਅਜੇ ਪਤਾ ਨਹੀਂ, ਕਿਉਂਕਿ ਆ ਜਾਂਦੇ ਹੁੰਦੇ ਵੈਸੇ ਆਉਂਦੇ ਆ, ਪਰ ਅਜੇ ਤੱਕ ਨਹੀਂ ਆਏ ਹੈਗੇ।
ਅ- ਅਜੇ ਤੱਕ ਨਹੀਂ, ਇਹ ਹਮੇਸ਼ਾ ਹੀ ਇੱਦਾਂ ਆਉਂਦੇ ਆ ਕਿ ਕਦੇ ਪਹਿਲਾਂ ਵੀ ਆ ਜਾਂਦੇ ਆ?
ਹਾਂਜੀ, ਆ ਜਾਂਦੇ ਨੇ, ਪਹਿਲਾਂ ਵੀ ਆਉਂਦੇ ਨੇ। ਕਈ ਵਾਰੀ ਬਾਈ ਚਾਂਸ ਕੋਈ ਹੋ ਗਿਆ ਹੋਊਗਾ ਕੰਮ, ਵਰਨਾ ਆ ਜਾਂਦੇ।
ਪੰਚਾਇਤ ਮੈਂਬਰ ਬੈਠੇ ਆ, ਕਹਿੰਦੇ ਡਾਕਟਰ ਸਾਹਿਬ ਤਾਂ ਹਮੇਸ਼ਾ ਲੇਟ ਆਉਂਦੇ ਆ ਨੌ ਦਸ ਵਜੇ।
ਅੱਛਾ। ਨਹੀਂ ਨਹੀਂ।
ਫਿਰ ਇੱਕ ਮਿੰਟ ਮੇਰੀ ਗੱਲ ਸੁਣੋ ਜੀ, ਦੇਖੋ ਪਿੰਡ ਦੇ ਲੋਕਾਂ ਨੇ ਵੋਟਾਂ ਪਾ ਕੇ ਉਹਨਾਂ ਨੂੰ ਮੈਂਬਰ ਪੰਚਾਇਤ ਬਣਾਇਆ, ਕੀ ਉਹ ਝੂਠ ਬੋਲਦੇ ਆ?
ਹਾਂਜੀ। ਬਿਲਕੁਲ ਬਿਲਕੁਲ ਜੀ, ਬਿਲਕੁਲ।
ਸਾਨੂੰ ਇਹਨਾਂ ਦੱਸ ਦਿਓ।
ਨਹੀਂ ਨਹੀਂ ਨਹੀਂ, ਬਿਲਕੁਲ ਝੂਠ ਨਹੀਂ ਬੋਲਦੇ ਜੀ। ਪਤਾ ਕੀ ਹੈ, ਮੈਂ ਪੌਣੇ ਨੌ, ਮਤਲਬ ਮੈਂ ਤੁਹਾਨੂੰ ਸਹੀ ਦੱਸ ਰਿਹਾ।
ਨਹੀਂ ਉਹ ਝੂਠ ਉਹ ਜੇ ਉਹ ਝੂਠ ਨਹੀਂ ਬੋਲਦੇ ਤਾਂ ਫਿਰ ਤੁਸੀਂ ਲੇ ਹਾਂ, ਮੇਰੀ ਮੇਰੀ ਗੱਲ ਸੁਣ ਲਓ ਜੀ, ਜੇਕਰ ਪੰਚਾਇਤ ਮੈਂਬਰ ਝੂਠ ਨਹੀਂ ਬੋਲਦੇ ਤਾਂ ਝੂਠ ਨਹੀਂ ਬੋਲਦੇ ਉਹ, ਫਿਰ ਤੁਸੀਂ ਲੇਟ ਹੁੰਦੇ ਹੋ ਦੱਸੋ ਜੀ।
ਹਾਂ। ਨਹੀਂ ਨਹੀਂ, eight thirty five to eight fifty ਦੇ ਵਿੱਚ ਵਿੱਚ ਮੈਂ ਆ ਜਾਂਦੀ ਹਾਂ।
ਨਹੀਂ ਅੱਜ ਦੀ ਗੱਲ ਨਹੀਂ, ਉਹ ਕਹਿੰਦੇ ਹਮੇਸ਼ਾ ਲੇਟ ਹੀ ਆਉਂਦੇ ਆ।
ਪੁੱਛ ਲਓ ਕਿ ਉਹਨਾਂ ਨੂੰ ਬੁਲਾ ਲਓ।
ਅਸੀਂ ਪੁੱਛ ਕੇ ਆਏ, ਅਸੀਂ ਰਿਕਾਰਡ ਕਰ ਲਿਆ ਜੀ ਉਹਨਾਂ ਦਾ, ਉਹਨਾਂ ਨੇ ਅਸੀਂ ਰਿਕਾਰਡ ਕਰ ਲਿਆ ਜੀ ਉਹਨਾਂ ਦਾ।
ਉਹਨਾਂ ਨੂੰ ਬੁਲਾ ਲਓ ਆਪਣੇ।
ਦੇਖੋ ਜੀ, ਉਹਨਾਂ ਕੋਲ ਕਿਹੜਾ ਕਲੌਕ ਆ ਨਾ ਉਹਨਾਂ ਨੇ ਘੜੀ ਲਾਈ ਆ, ਉਹਨਾਂ ਨੂੰ ਮਤਲਬ ਟਾਈਮਿੰਗ ਦਾ ਆਪਾਂ ਹਨਾ।
ਹਾਂ।
ਆਪਾਂ ਕਹਿ ਸਕਦੇ ਕਿ ਪੰਚਾਇਤ ਮੈਂਬਰ ਨੂੰ ਟਾਈਮਿੰਗ ਦਾ ਨਹੀਂ ਪਤਾ, ਉਹਨਾਂ ਨੂੰ ਕੋਈ ਗਿਆਨ ਨਹੀਂ ਹੈ।
ਨਹੀਂ ਵੀਰੇ, ਦੇਖੋ ਵੀ ਅਸੀਂ ਐਂ ਇੱਦਾਂ ਨਹੀਂ ਕਹਿੰਦੇ ਵੀ ਟਾਈਮਿੰਗ ਦਾ ਪਤਾ ਨਹੀਂ ਉੱਥੇ।
ਮੈਡਮ ਇਹ ਤਾਂ ਗਲਤ ਗੱਲ ਹੈ, ਜੇ ਜਿਹੜਾ ਬੰਦਾ ਆ ਕੇ ਛੇ ਵਜੇ ਦੁਕਾਨ ਖੋਲ੍ਹ ਲੈਂਦਾ ਕਿ ਉਹਨੂੰ ਟਾਈਮ ਦਾ ਨਾ ਪਤਾ ਹੋਊਗਾ ਕਿ ਟਾਈਮ ਕਿੰਨਾ ਹੋ ਗਿਆ? ਤੁਸੀਂ ਦੱਸੋ।
ਦੇਖੋ ਉੱਥੇ ਕਲੌਕ ਨਹੀਂ ਵੀਰੇ, ਦੇਖੋ ਕਲੌਕ ਵੀ ਇੱਕ ਦੋ ਮਿੰਟ ਇੱਧਰ ਉੱਧਰ ਹੋ ਸਕਦਾ ਹਨਾ।
ਇਹ ਤਾਂ ਤੁਸੀਂ ਗਲਤ ਗੱਲ ਗਲਤ ਕਹਿ ਰਹੇ ਹੋ ਕਿ ਉਹਨਾਂ ਨੂੰ ਕੀ ਪਤਾ। ਦੇਖੋ ਉਹਨਾਂ ਦੀ ਜਿੰਨੀ ਉਮਰ ਹੈ ਨਾ, ਮੇਰੇ ਖਿਆਲ ਨਾਲ ਤਾਂ ਉਹ ਸੂਰਜ ਦੇਖ ਕੇ ਬੰਦੇ ਨੂੰ ਪਤਾ ਲੱਗ ਜਾਂਦਾ ਗਰਮੀ 'ਚ ਵੀ ਟਾਈਮ ਕਿੰਨਾ ਹੋ ਗਿਆ। ਤੁਸੀਂ ਕਹਿ ਰਹੇ ਹੋ ਉਹਨਾਂ ਨੂੰ ਪਤਾ ਹੀ ਨਹੀਂ ਕੁਛ।
ਨਹੀਂ, ਇੱਦਾਂ ਨਹੀਂ ਮੈਂ ਕਹਿੰਦੀ, ਮੈਂ ਕਿਹਾ ਉਹ ਦੇਖੋ ਵੀ ਉਹ ਜਿਹੜੇ ਤਾਂ ਕਲੌਕ ਹੋਵੇ ਨਾ, ਫਿਰ ਤਾਂ ਆਪਾਂ ਉਹਦਾ ਵੀ ਹਾਂ ਕਲੌਕ 'ਤੇ ਉਹ ਟਾਈਮ ਨੋਟ ਕਰਦੇ ਆ ਹਨਾ ਉਹਨਾਂ ਕੋਲ।
ਨਹੀਂ ਤੁਸੀਂ ਕਿਹਾ ਜੀ, ਰਿਕਾਰਡ ਹੋ ਚੁੱਕਾ, ਤੁਸੀਂ ਕਿਹਾ ਵਾ ਜੀ। ਮੈਡਮ ਨਹੀਂ, ਉਹਨਾਂ ਦੇ ਘੜੀ ਬੰਨੀ ਹੋਈ ਹੈ, ਉਹਨਾਂ ਕੋਲ ਮੋਬਾਇਲ ਆ, ਹਰ ਇੱਕ ਬੰਦੇ ਕੋਲ ਮੋਬਾਇਲ ਆ, ਟਾਈਮ ਸਾਰਿਆਂ ਨੂੰ ਪਤਾ ਵਾ।
ਚਲੋ ਇੱਕ ਵਾਰੀ ਸੌਰੀ ਹੋਰ ਕਹਿ ਸਕਦੇ ਹਾਂ, ਸੌਰੀ ਕਹਿ ਸਕਦੇ, ਮੈਂ ਤਾਂ ਮਾਫੀ।
ਹਾਂ, ਨਹੀਂ ਮੈਡਮ, ਅਸੀਂ ਦੇਖੋ ਜੀ, ਅਸੀਂ ਸਾਡਾ ਕੰਮ ਅੱਜ ਨਹੀਂ, ਅਸੀਂ ਮਾਫੀ ਨਹੀਂ ਤਾਂ ਕਹਿੰਦੇ ਕਿ ਤੁਸੀਂ ਮਾਫੀ ਮੰਗੋ। N N R news ਦੇ ਫੇਸਬੁੱਕ ਪੇਜ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸਿਹਤ ਸਹੂਲਤਾਂ ਨੂੰ ਲੈ ਕੇ ਮਾਨ ਸਰਕਾਰ ਵੱਲੋਂ ਵੱਡੇ ਦਾਅਵੇ ਕੀਤੇ ਜਾਂਦੇ ਆ। ਕਈ ਵਾਰ ਕਈ ਥਾਵਾਂ ਤੇ ਰੇਡ ਕੀਤੀ ਜਾਂਦੀ ਹੈ ਤੇ ਕਈ ਥਾਵਾਂ ਤੇ ਡਾਕਟਰ ਲੇਟ ਆਉਂਦੇ ਆ ਤੇ ਕਈ ਥਾਵਾਂ ਹਸਪਤਾਲ ਦੇ ਵਿੱਚ ਡਾਕਟਰ ਪੂਰੇ ਤੱਕ ਨਹੀਂ ਹੈ। ਤੇ ਦੂਜੇ ਪਾਸੇ ਤੁਸੀਂ ਨਕੋਦਰ ਦੀ ਖਬਰ ਦੇਖੀ, ਜਿੱਥੇ ਕਿ ਡਾਕਟਰ ਪੂਰੇ ਨਹੀਂ ਹੈ ਤੇ ਮਰੀਜ਼ਾਂ ਦੇ ਹਾਲਾਤ ਕੀ ਸੀ। ਤੇ ਅਸੀਂ ਇਸ ਵਕਤ ਜ਼ਿਲ੍ਹਾ ਲੁਧਿਆਣਾ ਜਗਰਾਉਂ ਦੇ ਨਜ਼ਦੀਕ ਪਿੰਡ ਲੀਲਾ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਡਾਕਟਰ ਤਕਰੀਬਨ ਪੰਦਰਾਂ ਮਿੰਟ ਤਾਂ ਇੱਕ ਏਐਨਐਮ ਡਾਕਟਰ ਆਏ, ਪਰ ਉਸ ਤੋਂ ਬਾਅਦ ਜੋ ਅੱਗੇ ਐਮਬੀਬੀਐਸ ਡਾਕਟਰ ਨੇ ਉਹਨਾਂ ਦਾ ਰੂਮ ਦਿਖਾਉਂਦੇ ਆ ਕਿ ਉਹਨਾਂ ਨੂੰ ਅਜੇ ਤੱਕ ਲੋਕ ਲੱਗਿਆ ਹੋਇਆ। ਇੱਥੇ ਦੋ ਜਾਣੀ ਕਿ ਪੋਰਸ਼ਨ ਬਣੇ ਹੋਏ ਆ, ਇੱਕ ਹੈ ਆਯੁਸ਼ਮਾਨ ਆਰੋਗਿਆ ਕੇਂਦਰ ਤੇ ਇਸ ਨੂੰ ਅਜੇ ਤੱਕ ਲੋਕ ਲੱਗਿਆ ਹੋਇਆ। ਦੇਖ ਸਕਦੇ ਲੀਲਾ ਮੇਘ ਸਿੰਘ ਦੀਆਂ ਤਸਵੀਰਾਂ ਨੇ। ਇੱਧਰ ਤਸਵੀਰ ਤੁਸੀਂ ਦੇਖ ਸਕਦੇ ਹੋ, ਤਕਰੀਬਨ ਅੱਠ ਵੱਜ ਕੇ ਵੀਹ ਮਿੰਟ ਹੋ ਚੁੱਕੇ ਆ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਲੋਕ ਲੱਗਿਆ ਹੋਇਆ। ਤਾਂ ਇਹ ਘੜੀ ਤੇ ਟਾਈਮ ਦਿਖਾ ਦਿੰਦਾ ਵਾਂ, ਅੱਠ ਵੱਜ ਕੇ ਵੀਹ ਮਿੰਟ ਹੋਣ ਵਾਲੇ ਆ। ਤਾਂ ਡਾਕਟਰ ਨੂੰ ਫੋਨ ਲਾਉਣੇ ਆ ਕਿ ਇੱਥੋਂ ਦੇ ਡਾਕਟਰ ਅਜੇ ਤੱਕ ਕਿਉਂ ਨਹੀਂ ਪਹੁੰਚਿਆ। ਸਿੱਧੀਆਂ ਲਾਈਵ ਤਸਵੀਰਾਂ ਅਸੀਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਤਾਂ ਰਿੰਗ ਜਾ ਰਹੀ ਹੈ। ਤਾਂ ਹੁਣ ਦੇਖਦੇ ਹਾਂ ਕਿ ਡਾਕਟਰ ਸਾਹਿਬ ਫੋਨ ਚੱਕਦੇ ਕਿ ਨਹੀਂ। ਤਕਰੀਬਨ ਅੱਠ ਵੱਜ ਕੇ ਵੀਹ ਮਿੰਟ ਹੋ ਚੁੱਕੇ ਆ, ਪਰ ਅਜੇ ਤੱਕ ਡਾਕਟਰ ਸਾਹਿਬ ਪਹੁੰਚੇ ਨਹੀਂ ਹੈ। ਕਿਉਂ ਨਹੀਂ ਪਹੁੰਚੇ ਹੈ, ਇਹ ਤਾਂ ਹੁਣ ਉਹ ਜਾਣਦੇ ਆ ਜੇਕਰ ਫੋਨ ਚੱਕਣਗੇ ਤਾਂ, ਪਰ ਅਜੇ ਤੱਕ ਉਹਨਾਂ ਫੋਨ ਚੱਕਿਆ ਨਹੀਂ। ਦੁਬਾਰਾ ਫਿਰ ਲਗਾ ਲੈਂਦੇ ਆਪਾਂ। ਤੁਸੀਂ ਦੇਖ ਸਕਦੇ ਹੋ ਕਿ ਇਹ ਲੋਕ ਲੱਗਿਆ ਹੋਇਆ, ਸਫਾਈ ਵਗੈਰਾ ਤਾਂ ਇੱਥੇ ਲੱਗਦਾ ਕੋਈ ਸਵੇਰੇ ਸਵੇਰੇ ਸਫਾਈ ਵਰਕਰ ਕਰ ਗਿਆ ਵਾ, ਪਾਣੀ ਵਗੈਰਾ ਥੱਲੇ ਆ ਸਾਰਾ ਛਿੜਕਿਆ ਹੋਇਆ। ਤਾਂ ਡਾਕਟਰ ਸਾਹਿਬ ਨੂੰ ਫੋਨ ਲੱਗ ਚੁੱਕਿਆ, ਪਰ ਹੁਣ ਫੋਨ ਚੁੱਕਦੇ ਕਿਉਂ ਨਹੀਂ ਅਜੇ ਤੱਕ? ਇਹ ਤਾਂ ਉਹੀ hello.
Call has been forwarded to voicemail. The person you're trying to reach is not available. At the tone, please record your message. When you have finished recording, you may hang up.
ਤਾਂ ਇਹ ਹਾਲਾਤ ਨੇ। ਜੋ ਬਾਕੀ ਦਾ ਸਟਾਫ ਦੂਜੇ ਪਾਸੇ ਆਇਆ ਹੋਇਆ ਸੀਗਾ, ਸ਼ਾਇਦ ਉਹਨਾਂ ਨੇ ਫੋਨ ਲਾਤ ਹੋਵੇਗਾ, ਪੱਤਰਕਾਰ ਆਏ ਹੋਏ ਆ ਤਾਂ ਫੋਨ ਬੰਦ ਕਰ ਲਓ ਜੀ ਕਿੱਦਾਂ। ਪਰ ਉਹਨਾਂ ਨੇ ਫੋਨ ਲਾਇਆ ਤਾਂ ਕੰਪਿਊਟਰ ਬੋਲਿਆ ਵੀ ਵੋਇਸ ਮੈਸੇਜ ਛੱਡ ਦਿਓ, ਪਰ ਵੋਇਸ ਮੈਸੇਜ ਨਹੀਂ, ਗੱਲ ਤਾਂ ਇਸ ਤਰ੍ਹਾਂ ਕਰਾਂਗਾ ਜੇਕਰ ਫੋਨ ਚੱਕਦੇ ਆ ਤਾਂ। ਇਹ ਡਾਕਟਰ ਸਾਹਿਬ ਐਮਬੀਬੀਐਸ ਡਾਕਟਰ ਨੇ, ਤਾਂ ਫਿਰ ਇੰਨੇ ਇੰਨੇ ਲੇਟ ਡਾਕਟਰ ਆਉਣ ਤਾਂ ਫਿਰ ਇੰਨੀ ਇੰਨੇ ਤਨਖਾਹਾਂ ਲੈਣ ਦਾ ਫਾਇਦਾ ਕੀ? ਫੋਨ ਹੁਣ ਲੱਗ ਚੁੱਕਿਆ।
Your call has been forwarded to voicemail. The person you're trying to reach is not available. At the tone, please record your message.
ਤਾਂ ਤੁਸੀਂ ਦੇਖ ਸਕਦੇ ਹੋ ਇਹ ਹਾਲਾਤ ਨੇ।
When you have finished recording, you may hang up.
ਅਸੀਂ ਤੁਹਾਨੂੰ ਦੱਸ ਦਈਏ ਕਿ ਅਸੀਂ ਪਹਿਲਾਂ ਗਏ ਸੀ ਦੂਸਰੇ ਸਟਾਫ ਨੂੰ, ਕੋਈ ਨਾਲ ਹੀ ਬਿਲਕੁਲ ਹੈ, ਤਾਂ ਉਹਨਾਂ ਨੇ ਸ਼ਾਇਦ ਡਾਕਟਰ ਸਾਹਿਬ ਨੂੰ ਫੋਨ ਕਰਤਾ ਹੋਵੇ, ਹੋ ਸਕਦਾ। ਤਾਂ ਇੱਧਰ ਇੱਕ ਪੋਰਸ਼ਨ ਇੱਧਰ ਵੀ ਹੈ, ਇੱਧਰ ਵੀ ਡਾਕਟਰ ਸਾਹਿਬ ਬੈਠੇ ਹੋਏ ਆ ਜੀ। ਮੈਡਮ, ਗੱਲ ਕਰਨੀ ਹੈ ਦੋ ਮਿੰਟ ਤੁਹਾਡੇ ਨਾਲ ਜੀ। ਇੱਧਰ ਹੀ ਆ ਜੀ।
ਮਤਲਬ ਕਿ ਉਹਨਾਂ ਉਹ ਪਰਮਾਨੈਂਟ ਨੇ ਇੱਥੇ, ਮੈਂ ਤਾਂ ਐਕਚੁਅਲੀ ਦੋ ਤਿੰਨ ਦਿਨ ਹੋਏ ਜੁਆਇਨ ਕੀਤੇ ਨੇ, ਇੱਕ ਉਹਨਾਂ ਕਰ ਲਓ ਇੱਥੋਂ ਬਾਰੇ ਲੋਕਲ।
ਤੁਸੀਂ ਨਹੀਂ, ਜਾਣਕਾਰੀ ਤਾਂ ਤੁਸੀਂ ਦਿਓਗੇ ਨਹੀਂ, ਤੁਸੀਂ ਕੋਈ ਵੀ ਦੇ ਦਿਓ, ਸਾਨੂੰ ਤਾਂ ਜਾਣਕਾਰੀ ਇੱਥੋਂ ਦੀ ਚਾਹੀਦੀ ਹੈ ਜੀ।
ਇੱਕ ਵਾਰੀ ਇੱਥੋਂ ਬਾਰੇ ਇਹਨਾਂ ਕੋਲ ਲੈ ਲਓ, ਇਹਨਾਂ ਸਟਾਫ ਮੈਂਬਰ ਦਾ ਪਤਾ ਨਾ ਪਰਮਾਨੈਂਟ ਨੇ ਤਾਂ ਮਿਲ
ਚਲ ਮੈਡਮ, ਦੋ ਮਿੰਟ। ਓਕੇ ਜੀ।
ਪਹਿਲਾਂ ਮੈਨੂੰ ਦੱਸੋ ਕੀ ਕੀ ਪੁੱਛਣਾ, ਫਿਰ ਮੈਂ ਉਸ ਹੈਲੋ।
ਹਾਂ, ਨਹੀਂ ਮੈਡਮ, ਦੱਸ ਕੇ ਜੇ ਪੁੱਛਿਆ ਤਾਂ ਫਿਰ ਪੱਤਰਕਾਰ ਪੱਤਰਕਾਰੀ ਦਾ ਫਾਇਦਾ ਕਿ ਅਸੀਂ ਜੋ ਵੀ ਪੁੱਛਾਂਗੇ।
ਤੁਸੀਂ ਪੱਤਰਕਾਰ ਆਏ ਕਿੱਥੋਂ, ਸਾਨੂੰ ਦੱਸੋ ਤਾਂ ਸਹੀ ਇਸ ਪਰ।
ਮੈਡਮ, ਪ੍ਰੈਸ ਤੋਂ ਆ, ਪੱਤਰਕਾਰ ਆ ਜੀ। ਹੱਥ 'ਚ ਮੇਰੇ ਮਾਈਕ ਫੜੇ, ਹੁਣ I card ਦਿਖਾਵਾਂ ਜੀ? ਦੱਸੋ।
ਨਹੀਂ, ਅਸੀਂ ਲੋਕਾਂ ਨੂੰ ਪੁੱਛ ਰਹੇ ਹਾਂ ਨਾ, ਪੁੱਛਣਾ ਆਏ ਤਾਂ ਹੀ ਸਾਨੂੰ ਵੀ ਜਾਣਕਾਰੀ ਤਾਂ।
ਹਾਂਜੀ ਮੈਡਮ, ਅਸੀਂ ਨਕੋਦਰ ਤੋਂ ਆਏ ਹਾਂ।
ਠੀਕ ਹੈ ਜੀ।
ਨਕੋਦਰ ਨਿਊਜ਼ ਰਿਪੋਰਟ ਚੈਨਲ ਦਾ ਨਾਮ ਹੈ, ਪੇਪਰ ਹੈ, ਅਖਬਾਰ ਵੀ ਆਉਂਦਾ ਸਾਡਾ ਜੀ।
ਅੱਛਾ ਜੀ।
ਔਰ ਇੱਥੋਂ ਦੇ ਡਾਕਟਰ ਹੈ, ਬਹੁਤ ਜ਼ਿਆਦਾ ਲੇਟ ਆਉਂਦੇ ਸੀ, ਇਸੇ ਕਰਕੇ ਸਾਨੂੰ ਫੋਨ ਆਇਆ ਸੀਗਾ, ਕਹਿੰਦੇ ਕਿ ਦਸ ਗਿਆਰਾਂ ਗਿਆਰਾਂ ਵਜੇ ਤੱਕ ਡਾਕਟਰ ਆਉਂਦੇ ਆ।
ਓਕੇ।
ਪਰ ਅੱਜ ਕੱਲ੍ਹ ਉਹ ਸੱਚ ਵੀ ਸਾਬਤ ਹੋਈ ਹੈ, ਤਕਰੀਬਨ ਅੱਠ ਵੱਜ ਕੇ ਵੀਹ ਮਿੰਟ ਹੋ ਗਏ। ਤੁਸੀਂ ਵੀ ਤਕਰੀਬਨ ਸਵਾ ਕੁ ਅੱਠ ਵਜੇ ਜਾਂ ਅੱਠ ਦਸ ਤੇ ਤੁਸੀਂ ਤੁਸੀਂ ਅੱਠ ਦਸ ਤੇ ਆ ਗਏ ਸੀ, ਪਰ ਜੋ ਐਮ ਬੀ ਬੀ ਐਸ doctor ਨੇ ਅਜੇ ਤੱਕ ਉਹ ਨਹੀਂ ਪਹੁੰਚੇ, ਤਾਂ ਉਸ ਦੇ ਸੰਬੰਧ ਦੇ ਵਿੱਚ ਹੀ ਅਸੀਂ ਜਾਣਕਾਰੀ ਤੁਹਾਡੇ ਤੋਂ ਲੈਣੀ ਹੈ।
ਅੱਠ ਦਸ ਤੇ ਮੈਂ ਆ ਗਈ ਜੀ। ਹਾਂਜੀ ਹਾਂਜੀ ਹਾਂਜੀ। ਦੇਖੋ, ਤੁਸੀਂ ਵੀ ਅਸੀਂ ਤਾਂ ਠੀਕ ਆ ਡਾਕਟਰ ਸਾਹਿਬ, ਤੁਹਾਡੀ ਜੋ ਮਿਲ ਗਿਆ ਠੀਕ ਆ। ਸਾਡੇ ਕੋਲੋਂ ਤੁਸੀਂ ਸਾਡੇ ਸਟਾਫ ਬਾਰੇ ਜੋ ਪੁੱਛਣਾ ਤੁਸੀਂ ਉਹਨਾਂ ਤੋਂ ਪੁੱਛ ਸਕਦੇ ਹੋ ਨਾ।
ਹਾਂਜੀ, ਤੁਹਾਡੇ ਤੁਹਾਡੇ ਸਟਾਫ ਬਾਰੇ ਪੁੱਛਾਂਗੇ ਅਸੀਂ।
ਕਿਉਂਕਿ ਉਹ ਨਾ ਹੈਲਥ ਡਿਪਾਰਟਮੈਂਟ ਦੇ ਅੰਡਰ ਨਹੀਂ ਆਉਂਦੇ,
ਹਾਂਜੀ, ਪੁੱਛ ਲਓ। ਹੈ ਉਹ ਜ਼ਿਲ੍ਹਾ ਪਰਿਸ਼ਦ ਦੇ ਅੰਡਰ ਆ,
ਮੈਡਮ, ਚਲ ਤੁਸੀਂ ਸਾਨੂੰ ਜਾਣਕਾਰੀ,
ਉਹ ਜ਼ਿਲ੍ਹਾ ਪ੍ਰੀਸ਼ਦ ਦੇ ਅੰਡਰ ਆ।
ਉਹ
ਸਾਡਾ
ਠੀਕ
ਸਿੱਧੇ ਐਸ ਡੀ ਦੇ ਅੰਡਰ ਆ।
ਡਿਪਾਰਟਮੈਂਟ ਅਲੱਗ ਆ, ਅਸੀਂ ਸਾਇੰਸ ਅਲੱਗ-ਅਲੱਗ ਬੈਠਦੇ ਆ, ਉਹ ਬੈਠਦੇ ਆ ਆਪਣੇ।
ਠੀਕ ਠੀਕ ਹੈ ਮੈਡਮ। ਦੇਖੋ, ਤੁਸੀਂ ਅਸੀਂ ਕੋਈ
ਹਾਂਜੀ
ਅਸੀਂ ਉਹਨਾਂ ਦੇ ਉਲਟ ਬੋਲਾਂਗੇ
ਕੋਈ ਅਸੀਂ ਗਲਤ ਗਲਤ
ਹਾਂ, ਅਸੀਂ ਇੱਥੇ ਡਿਊਟੀ ਕਰਨੀ ਆ ਨਾ ਤੁਹਾਡੇ ਸਾਹਮਣੇ, ਉਹ ਸਾਡੇ ਸੀਨੀਅਰ ਆ, ਚਾਹੇ ਅਸੀਂ ਉਹਨਾਂ ਦੇ ਅੰਡਰ ਨਹੀਂ ਹੈਗੇ, ਮਤਲਬ ਡਿਪਾਰਟਮੈਂਟ ਅਲੱਗ ਆ, ਪਰ ਫਿਰ ਵੀ ਰਿਸਪੈਕਟ ਤਾਂ ਬਣਦੀ ਆ ਨਾ, ਅਸੀਂ ਨਹੀਂ ਕੁਛ ਵੀ ਕਹਿ ਸਕਦੇ ਉਹਨਾਂ ਬਾਰੇ, ਹੈ ਨਾ।
ਹਾਂਜੀ ਬਿਲ ਬਿਲਕੁਲ ਮੈਡਮ, ਤੇ ਰਿਸਪੈਕਟ, ਪਰ ਮੈਡਮ ਇੱਕ ਡਾਕਟਰ ਸਾਹਿਬ ਦੇਖੋ ਰੱਬ ਦਾ ਰੂਪ ਕਿਹਾ ਜਾਂਦਾ, ਜੇਕਰ ਉਹ ਘੰਟਾ ਘੰਟਾ ਅੱਧਾ ਅੱਧਾ ਘੰਟਾ ਲੇਟ ਹੋਣ ਤਾਂ ਫਿਰ ਗੱਲ ਤਾਂ ਮਾੜੀ ਹੈ ਕਿ ਤੁਸੀਂ ਵੀ ਦੇਖੋ।
ਚਲੋ, ਤੁਹਾਨੂੰ ਐਕਚੁਅਲੀ ਤਾਂ ਤੁਹਾਨੂੰ ਦੱਸ ਦਿੱਤਾ ਗਿਆ ਨਾ, ਤੁਸੀਂ ਸਾਡੇ ਨਾਲ ਵੀ ਕੋਆਪਰੇਟ ਕਰ ਲਓ ਨਾ ਪਲੀਜ਼। ਐਕਚੁਅਲੀ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ, ਹੁਣ ਤੁਸੀਂ ਸਾਡੇ ਸਟਾਫ ਬਾਰੇ ਜੋ ਮਰਜ਼ੀ ਪੁੱਛੋ, ਡਾਕਟਰ ਸਾਹਿਬ ਬਾਰੇ ਤੁਸੀਂ ਨਾ।
ਸਾਡੇ ਇੱਧਰ ਬਾਰੇ ਗੱਲ ਕਰ।
ਓਕੇ, ਦੇਖੋ ਮੈਡਮ, ਦੋ ਦੋ ਕੁਐਸਚਨ ਯਾਨੀ ਕਿ ਬਣੇ ਹੋਏ। ਇੱਥੇ ਤੁਸੀਂ ਬੈਠਦੇ ਹੋ, ਇੱਥੇ ਕਿੰਨੇ ਡਾਕਟਰ ਹੈ, ਇਹਦੇ ਬਾਰੇ ਦੱਸ ਦਿਓ।
ਜ਼ਿਲ੍ਹਾ ਪ੍ਰੀਸ਼ਦ ਦੇ ਅੰਡਰ ਜੀ ਇੱਕ ਡਾਕਟਰ ਆ ਸਾਡੇ ਇੱਥੇ, ਠੀਕ ਹੈ ਜੀ। ਅਸੀਂ ਇੱਧਰ ਰੂਮ 'ਚ ਬੈਠਦੇ ਹਾਂ, ਚਾਰ ਸਟਾਫ ਮੈਂਬਰ ਆ, ਠੀਕ ਆ, ਜਿਹਦੇ ਵਿੱਚ ਇੱਕ ਸਟਾਫ ਮੈਂਬਰ ਦੀ ਸਿੱਧਵਾਂ ਵਿੱਚ ਡਿਊਟੀ ਲੱਗੀ ਹੋਈ ਆ ਜੀ, ਦੋ ਅਸੀਂ ਪ੍ਰੈਜ਼ੈਂਟ।
ਠੀਕ ਹੈ, ਤੇ ਉਧਰ ਦੇ ਜੋ ਡਾਕਟਰ ਸਾਹਿਬ ਆ, ਉਧਰ ਯਾਨੀ ਕਿ ਇੱਕ ਹੀ ਬੈਠਦੇ ਆ ਜੀ?
ਉਧਰ ਇੱਕ ਡਾਕਟਰ ਆ, ਇੱਕ ਫਾਰਮਾਸਿਸਟ ਆ ਜੀ।
ਦੋ ਜਣੇ, ਤੇ ਦੋਨਾਂ ਦੇ ਵਿੱਚੋਂ ਅਜੇ ਤੱਕ ਇੱਕ ਵੀ ਨਹੀਂ ਆਇਆ ਜੀ।
ਹਾਂਜੀ।
ਉਹਨਾਂ ਬਾਰੇ ਜਾਣਕਾਰੀ ਹੈ ਤੁਹਾਨੂੰ ਕੋਈ?
ਨਹੀਂ ਜੀ, ਸਾਨੂੰ ਨਹੀਂ ਪਤਾ ਉਹਨਾਂ ਬਾਰੇ।
ਤਾਂ ਇਹ ਤਸਵੀਰ ਪਿੰਡ ਲੀਲਾ ਮੇਘ ਸਿੰਘ ਅ, ਵਾਲੇ ਦੀ ਹੈ। ਤਾਂ ਅ, ਮੈਡਮ, ਤੁਸੀਂ ਉਹਨਾਂ ਦੀ ਕੋਈ ਜਾਣਕਾਰੀ ਸਾਨੂੰ ਦਿਓਗੇ ਜੀ?
ਨਹੀਂ ਜੀ, ਮੈਨੂੰ ਕੋਈ ਅਜੇ ਪਤਾ ਨਹੀਂ, ਕਿਉਂਕਿ ਆ ਜਾਂਦੇ ਹੁੰਦੇ, ਵੈਸੇ ਆਉਂਦੇ ਆ, ਪਰ ਅਜੇ ਤੱਕ ਨਹੀਂ ਆਏ ਹੈਗੇ।
ਅ- ਅਜੇ ਤੱਕ ਨਹੀਂ ਇਹ ਹਮੇਸ਼ਾ ਹੀ ਇਦਾਂ ਆਉਂਦੇ ਆ ਕਿ ਕਦੇ ਪਹਿਲਾਂ ਵੀ ਆ ਜਾਂਦੇ ਆ ਜੀ?
ਹਾਂਜੀ, ਆ ਜਾਂਦੇ ਨੇ, ਪਹਿਲਾਂ ਵੀ ਆਉਂਦੇ ਨੇ। ਕਈ ਵਾਰੀ ਬਾਈ ਚਾਂਸ ਕੋਈ ਹੋ ਗਿਆ ਹੋਊਗਾ ਕੰਮ, ਵਰਨਾ ਆ ਜਾਂਦੇ ਨੇ। ਠੀਕ ਹੈ। ਅਸੀਂ ਲਗਭਗ ਅੱਠ ਕੁ ਵਜੇ, ਅੱਠ ਦਸ ਕੁ ਤੇ, ਜਿਵੇਂ ਅੱਜ ਟਾਈਮ ਤੇ ਆਏ ਆ।
ਤਾਂ ਤੁਸੀਂ ਅੱਠ ਦਸ ਤੇ ਤੁਸੀਂ ਆ ਗਏ ਸੀ, ਅਸੀਂ ਦੇਖਿਆ ਸੀ ਬਾਹਰ ਖੜੇ ਸੀਗੇ, ਪਰ ਉਧਰ ਦੋ, ਇੱਕ ਸਟਾਫ ਮੈਂਬਰ ਹੈ ਜੀ ਉਧਰ, ਇੱਕ ਡਾਕਟਰ ਸਾਹਿਬ ਅਜੇ ਤੱਕ ਨਹੀਂ ਪਹੁੰਚੇ।
ਹਾਂਜੀ ਹਾਂ ਹਾਂਜੀ ਹਾਂਜੀ ਬਿਲਕੁਲ।
ਤੁਸੀਂ ਫੋਨ ਲਾ ਸਕਦੇ ਹੋ ਉਹਨਾਂ ਨੂੰ?
ਫੋਨ ਨੰਬਰ ਐਕਚੁਅਲੀ ਮੇਰੇ ਕੋਲ ਤਾਂ ਹੈ ਨਹੀਂ, ਮੈਂ ਪਤਾ ਕਰਕੇ ਦੱਸ ਦਿੰਦੀ ਹਾਂ, ਲੈ ਲੈਂਦੀ ਹਾਂ ਫੋਨ ਨੰਬਰ।
ਠੀਕ ਹੈ ਜੀ।
ਹਾਂਜੀ।
ਉਧਰ ਡਾਕਟਰ ਸਾਹਿਬ ਕੋਲ ਹੋਣਗੇ ਜੀ ਆਪਣੇ?
ਕਿਹੜੇ ਡਾਕਟਰ?
ਇੱਧਰ ਆਪਣੇ ਐਨਐਮ ਸਾਹਿਬ ਬੈਠੇ ਇਹਨਾਂ ਕੋਲ।
ਉਹ ਦੋ ਐਨਐਮ ਨੇ, ਇੱਕ ਇਹ ਨੇ ਕ੍ਰਿਸ਼ਨਦੀਪ ਕੌਰ, ਇੱਕ ਪ੍ਰਦੀਪ ਕੌਰ।
ਹਾਂਜੀ,
ਉਹਨਾਂ ਦੀ ਡਿਊਟੀ ਸਿੱਧਵਾਂ ਬੇਟ ਲੱਗੀ ਹੋਈ ਹੈ। ਸਿੱਧਵਾਂ ਬੇਟ ਪੋਸਟ ਵੇਕੈਂਟ, ਹਫਤੇ ਦੇ ਤਿੰਨ ਦਿਨ ਉੱਥੇ ਹੁੰਦੇ ਆ, ਤਿੰਨ ਦਿਨ ਇੱਥੇ ਹੁੰਦੇ ਨੇ।
ਠੀਕ ਹੈ।
ਅੱਜ ਬੁੱਧ ਬੁੱਧ ਵੀਰ ਸ਼ੁੱਕਰ ਉਹਨਾਂ ਦੀ ਤਿੰਨ ਦਿਨ ਡਿਊਟੀ ਸਿੱਧਵਾਂ ਬੇਟ ਆ ਤੇ ਸੋਮਵਾਰ, ਸ਼ੁੱਕਰਵਾਰ ਤੇ ਸ਼ਨੀਵਾਰ ਇੱਥੇ ਹੋਊਗੀ ਉਹਨਾਂ ਦੀ।
ਓਕੇ, ਤਾਂ ਲੀਲਾ ਮੇਘ ਸਿੰਘ ਵਾਲੇ ਦੀਆਂ ਤਸਵੀਰਾਂ ਨੇ। ਉਹਨਾਂ ਨੂੰ ਅਹ, ਜੋ ਅੰਦਰ ਇੱਕ ਐਨ ਬੈਠੇ ਆ ਤਾਂ ਦੂਸਰੇ ਇੱਕ ਅ, ਡਾਕਟਰ ਸਾਹਿਬ ਵੀ ਆਪਾਂ ਕਹਾਂਗੇ ਬੈਠੇ ਆ, ਤਾਂ ਉਹਨਾਂ ਨੂੰ ਇਹ ਆਈਡੀਆ ਅੰਦਾਜ਼ਾ ਨਹੀਂ ਸੀ ਕਿ ਲਾਈਵ ਚੱਲ ਰਿਹਾ। ਕਹਿੰਦੇ ਕਿ ਅਸੀਂ ਸਾਡੇ ਉਹ ਸੀਨੀਅਰ ਹੈ, ਤਾਂ ਸੀਨੀਅਰਾਂ ਦਾ ਇੱਥੇ ਪੱਖ ਪੂਰਿਆ ਜਾਂਦਾ। ਕਦੋਂ ਮਰਜ਼ੀ ਆ ਜਾਓ, ਕਦੋਂ ਮਰਜ਼ੀ ਨਾ ਆਵੋ, ਕੋਈ ਪਰਵਾਹ ਨਹੀਂ, ਲੋਕ ਲੱਗੇ ਹੋਏ ਆ ਦੋ ਪਾਸੇ। ਕਹਿੰਦੇ ਕੋਈ ਜ਼ਿਲ੍ਹਾ ਪਰਿਸ਼ਦ ਇੱਧਰ ਇੱਧਰ ਆ ਕੇ ਤਸਵੀਰ ਦਿਖਾ ਦਿੰਦੇ ਆ। ਇੱਧਰ ਆਪਾਂ ਕਹਿ ਸਕਦੇ ਕਿ ਕਿੱਧਰ ਕਿ ਏਐਨਐਮ ਵਗੈਰਾ ਟੀਚਰ ਇੱਧਰ, ਸੌਰੀ ਨਰਸ ਸਟਾਫ ਜੋ ਇੱਧਰ ਬੈਠਦੇ ਆ। ਇੱਧਰ ਤਾਂ ਕਹਿੰਦੇ ਕੋਈ ਛੁੱਟੀ ਤੇ ਹੈ, ਤੇ ਇੱਧਰ ਦੋ, ਇੱਕ ਐਮਬੀਬੀਐਸ ਡਾਕਟਰ ਹੈ ਔਰ ਇੱਕ ਸਟਾਫ ਮੈਂਬਰ ਹੈ, ਤੇ ਲੋਕ ਲੱਗਿਆ ਹੋਇਆ, ਇੱਥੇ ਕੋਈ ਮੌਜੂਦ ਨਹੀਂ ਹੈ। ਜਦੋਂ ਡਾਕਟਰ ਸਾਹਿਬ ਨੂੰ ਫੋਨ ਲਾਇਆ ਤਾਂ ਉਹਨਾਂ ਨੇ ਫੋਨ ਤੱਕ ਨਹੀਂ ਚੱਕਿਆ, ਤੇ ਅੱਗੋਂ ਉਹ ਉਹਦਾ ਕਾਰਨ ਮੈਂ ਤੁਹਾਨੂੰ ਦੱਸ ਦਿੰਦਾ, ਕਿਉਂਕਿ ਅਹ, ਨਾਲ ਤੋਂ ਜੋ ਸਟਾਫ ਸੀਗਾ, ਜਦੋਂ ਅਸੀਂ ਉਹਨਾਂ ਕੋਲ ਗਏ ਤਾਂ ਉਹਨਾਂ ਨੇ ਫੋਨ ਲਗਾਤਾ ਹੋਊਗਾ ਵੀ ਤੁਸੀਂ ਅੱਜ ਫੋਨ ਨਾ ਚੱਕੋ ਜਾਂ ਬੰਦ ਕਰ ਲਓ। ਤਾਂ ਹੁਣ ਜਦੋਂ ਇੱਥੇ ਆਉਣਗੇ ਬਹਾਨਾ ਕੀ ਲਗਾਉਣਗੇ, ਇਹ ਤਾਂ ਹੁਣ ਉਹ ਜਾਣਦੇ ਆ। ਦੇਖ ਲਓ ਕਿ ਲੋਕ ਲੱਗਿਆ, ਨੇੜੇ ਆ ਕੇ ਲੋਕ ਦਿਖਾ ਦਿੰਦੇ ਆ। ਆਹ ਲੋਕ ਇੱਧਰ ਦੇਖੋ, ਆਹ ਲੋਕ ਲੱਗਿਆ ਹੋਇਆ। ਤਕਰੀਬਨ ਹੁਣ ਸਾਢੇ ਅੱਠ ਹੋ ਗਿਆ ਤਾਂ ਅਜੇ ਤੱਕ ਡਾਕਟਰ ਸਾਹਿਬ ਪਹੁੰਚੇ ਨਹੀਂ। ਮੈਂ ਫੇਰ ਦੱਸ ਦਵਾਂ ਕਿ ਜੋ ਇਹ ਤਸਵੀਰ ਹੈ ਪਿੰਡ ਲੀਲਾ ਮੇਘ ਸਿੰਘ ਵਾਲਾ, ਜਗਰਾਉਂ ਦੇ ਨਜ਼ਦੀਕ ਦੀ ਇਹ, ਅ, ਪਿੰਡ ਹੈ ਲੀਲਾ ਮੇਘ ਸਿੰਘ ਵਾਲਾ, ਤਾਂ ਉੱਥੋਂ ਦੀ ਤਸਵੀਰ ਹੈ। ਤਾਂ ਸਿਵਲ ਹਸਪਤਾਲ ਲਾ ਲਓ ਜਾਂ ਫਿਰ ਡਿਸਪੈਂਸਰੀਆਂ ਲਾ ਲਓ, ਜਿਹਨਾਂ ਨੂੰ ਬਦਲ ਕੇ ਹੁਣ ਨਾਮ ਅਲੱਗ-ਅਲੱਗ ਰੱਖ ਦਿੱਤੇ ਹੈ, ਪਰ ਅਸਲ ਵਿੱਚ ਤਾਂ ਆਪਾਂ ਡਿਸਪੈਂਸਰੀ ਕਹਾਂਗੇ ਕਿਉਂਕਿ ਪੁਰਾਣਾ ਤੱਕ ਨਾਮ ਹੈ ਚੱਲਿਆ ਆਉਂਦਾ। ਅਜੇ ਤੱਕ ਇੱਥੇ ਡਾਕਟਰ ਨਹੀਂ ਆਇਆ। ਸਾਢੇ ਅੱਠ ਹੋ ਗਿਆ, ਲੋਕ ਲੱਗਿਆ ਹੋਇਆ।
ਲੱਖਾਂ ਰੁਪਏ ਕਹਿ ਸਕਦੇ ਤਨਖਾਹਾਂ ਲੈਂਦੇ ਆ ਡਾਕਟਰ, ਅਜਿਹੀਆਂ ਨੌਕਰੀਆਂ ਨੂੰ ਤਰਸਦੇ ਆ। ਆਮ ਬੜੇ ਡਾਕਟਰ ਪ੍ਰਾਈਵੇਟ ਬੈਠੇ ਆ, ਜੇਕਰ ਉਹਨਾਂ ਨੂੰ ਸਰਕਾਰੀ ਨੌਕਰੀ ਮਿਲ ਜਾਂਦੀ ਤਾਂ ਉਹ ਆਪਣੇ ਖੁਸ਼ਕਿਸਮਤ ਹੋਣਗੇ, ਪਰ ਜੋ ਸਰਕਾਰੀ ਵਿਭਾਗ ਦੇ ਵਿੱਚ ਕੰਮ ਕਰਦੇ ਆ ਤਾਂ ਦੇਖ ਲਓ ਲੋਕ ਲੱਗੇ ਹੋਏ ਆ। ਤਾਂ ਮਾਨ ਸਰਕਾਰ ਵੱਡੇ ਦਾਅਵੇ ਕਰਦੀ ਸੀ ਨਹੀਂ ਵੀ ਜੋ ਡਿਊਟੀ ਤੋਂ ਦੋ ਮਿੰਟ ਲੇਟ ਆਊਗਾ ਸਸਪੈਂਡ ਹੋ ਜਾਊਗਾ, ਨੌਕਰੀ ਤੋਂ ਕੱਢ ਦਿਆਂਗੇ, ਇੱਥੇ ਰਿਸ਼ਵਤ ਨਹੀਂ ਚੱਲੂਗੀ। ਸਾਰਾ ਕੁਝ ਉਸੇ ਤਰ੍ਹਾਂ ਚੱਲ ਰਿਹਾ ਤੇ ਡਾਕਟਰ ਅਜੇ ਤੱਕ ਪਹੁੰਚੇ ਨਹੀਂ। ਹੁਣ ਬਹਾਨਾ ਕੀ ਲਗਾਉਂਦੇ ਆ, ਫੋਨ ਉਹ ਚੱਕਦੇ ਨਹੀਂਗੇ। ਤਾਂ ਇਹ ਹਾਲਾਤ ਸਿਵਲ ਡਿਸਪੈਂਸਰੀ ਦੇ ਹਾਲਾਤ ਨੇ। ਤੇ ਇੱਧਰ ਹੋਰ ਆਪਾਂ ਤਸਵੀਰ ਹੋਰ ਦਿਖਾ ਦਿੰਦੇ ਹਾਂ। ਬਾਹਰੋਂ ਕਈਆਂ ਕੋਲ ਪੁੱਛ ਲੈਂਦੇ ਹਾਂ, ਅੰਕਲ ਤੋਂ ਪੁੱਛ ਲੈਂਦੇ ਹਾਂ, ਕੈਮਰਾ ਲਾ ਕੇ ਰੱਖੇ ਬਾਹਰ ਪੁੱਛ ਲੈਂਦੇ ਹਾਂ ਆਪਾਂ ਵੀ ਕਿੰਨੇ ਵਜੇ ਆਉਂਦੇ ਆ। ਮਾਈਕ ਥੱਲੇ ਕਰ ਲਾਂਗੇ ਪਤਾ। ਹਾਂ, ਸਤਿ ਸ਼੍ਰੀ ਅਕਾਲ। ਇਹ ਤਾਂ ਡਾਕਟਰ ਕਿੰਨੇ ਕੁ ਵਜੇ ਆ ਜਾਂਦੇ? ਅਜੇ ਤੱਕ ਤਾਂ ਕੋਈ ਆਇਆ ਨਹੀਂ ਗਾ ਜੀ।
ਵੱਡੇ ਡਾਕਟਰ
ਨਹੀਂ, ਇੱਕ ਤਾਂ ਸਟਾਫ ਕਰਿਆ, ਨਰਸਾਂ ਵਗੈਰਾ ਬੈਠੀਆਂ, ਉਹ ਤਾਂ ਆ ਗਈਆਂ ਵਾ।
ਤੇ
ਇੱਕ ਦੋ ਤੇ ਕਿਹੜਾ ਐਮਬੀਬੀਐਸ ਡਾਕਟਰ ਆ, ਉਹ ਅਜੇ ਤੱਕ ਆਏ ਨਹੀਂ ਗਏ।
ਉਹ ਜਗਰਾਉਂ ਤੋਂ ਹੈਗੇ ਜੀ।
ਜਗਰਾਉਂ ਤੇ ਬੜੇ ਲੇਟ ਆਉਂਦੇ ਆ।
ਇਹ ਉਹ ਬਸ ਦਸ ਵਜੇ ਆਉਣਗੇ।
ਦਸ ਵਜੇ ਆਉਣਗੇ ਜੀ। ਤੁਸੀਂ ਇੱਥੇ ਨੇੜੇ ਤੁਹਾਡੀ ਦੁਕਾਨ ਆ, ਤੁਸੀਂ ਰੋਜ਼ ਹੀ ਦੇਖੋ ਦਸ ਵਜੇ ਆਉਂਦੇ ਆ।
ਮੈਂ ਪੰਚਾਇਤ ਮੈਂਬਰ ਹੈਗਾ ਜੀ ਨਗਰ।
ਅੱਛਾ ਜੀ, ਇੱਥੋਂ ਲੀਲਾ ਦੇ ਪੰਚਾਇਤ ਮੈਂਬਰ ਹੋ।
ਹਾਂ,
ਪਰ ਦੋ ਮਿੰਟ ਸਾਡੇ ਨਾਲ ਗੱਲ ਕਰੋ, ਆਪਾਂ ਕੈਮਰੇ ਅੱਗੇ ਗੱਲ ਕਰਦੇ ਹਾਂ। ਜੋ
ਤੇ ਮੇਰੇ ਇਤਰਾਜ਼ ਕਰਨੇ ਵੀ ਤੂੰ ਆਖਿਆ।
ਇਤਰਾਜ਼ ਕਿਉਂ ਕਰਾਂਗੇ, ਤੁਹਾਨੂੰ ਲੋਕਾਂ ਨੇ ਤੁਹਾਨੂੰ ਮੈਂਬਰ ਪੰਚਾਇਤ ਬਣਾਇਆ ਸੀ। ਆ ਜਾਓ ਇੱਥੇ ਆ ਜਾਓ।
ਮੈਂ ਇਹਨਾਂ ਨੂੰ ਬਥੇਰਾ ਕਹਿਣਾ ਤੁਸੀਂ ਸਾਰੇ ਆਇਆ ਕਰੋ ਭਾਈ, ਕੀ ਕਰੀਏ।
ਹਾਂ, ਤਾਂ ਮੈਂਬਰ ਪੰਚਾਇਤ ਪਿੰਡ ਲੀਲਾ ਮੇਘ ਸਿੰਘ ਵਾਲਾ ਦੇ ਮੇਰੇ ਨਾਲ ਨੇ ਮੈਂਬਰ ਪੰਚਾਇਤ ਜੀ। ਡਾਕਟਰ ਬੜੇ ਸਾਨੂੰ ਸ਼ਿਕਾਇਤਾਂ ਗਈਆਂ, ਕਹਿੰਦੇ ਤੁਸੀਂ ਖਬਰਾਂ ਲਾਉਂਦੇ ਹੋ, ਇਹਨਾਂ ਦੀ ਖਬਰਾਂ ਕਦੋਂ ਲਾਓਗੇ? ਡਾਕਟਰ ਸਾਹਿਬ ਬੜੇ ਲੇਟ ਆਉਂਦੇ ਆ ਨਾ, ਕਿੰਨਾ ਕੁ ਲੇਟ ਆਉਂਦੇ ਆ ਜੀ ਉਹ?
ਇਹ ਅੱਧਾ ਘੰਟਾ ਜ਼ਰੂਰੀ ਲੇਟ ਆਉਂਦੇ ਜੀ।
ਅੱਜ ਤਾਂ ਅੱਧੇ ਘੰਟੇ ਤੋਂ ਕੰਮ ਲੰਘ ਗਿਆ ਜੀ।
ਇਹ ਦਸ ਵਜੇ ਪੰਜ ਪੰਜ ਕੁ ਮਿੰਟ ਰਹਿੰਦੇ, ਦਸ ਵਜੇ ਉਦੋਂ ਆ ਜਾਂਦੇ ਇਹ।
ਇਹ ਤੁਸੀਂ ਦੇਖੋ, ਹਮੇਸ਼ਾ ਤੁਸੀਂ ਪੰਚਾਇਤ ਮੈਂਬਰ ਹੋ, ਕਦੇ ਪੰਚਾਇਤ ਨੇ ਗੱਲ ਨਹੀਂ ਕੀਤੀ ਕਿ ਡਾਕਟਰ ਸਾਹਿਬ ਟਾਈਮ ਤੇ ਆ ਜਾਇਆ ਕਰੋ?
ਡਾਕਟਰ ਸਾਹਿਬ ਕਹਿ- ਕਹਿ- ਬਹੁਤ ਕਹਿੰਦੇ ਸਾਹਿਬ ਵੀ ਸਾਜਰੇ ਆਇਆ ਕਰੋ, ਸਾਜਰੇ ਆਇਆ ਕਰੋ, ਇਹ ਸੁਣਦੇ ਨਹੀਂ ਇਹ ਗੱਲ।
ਪਰ ਸੁਣਦੇ ਨਹੀਂ ਗੇ। ਕਿ ਨਾਮ ਕੀ ਹੈ ਡਾਕਟਰ ਦਾ?
ਤੇ ਜਗਰਾਉਂ ਦਾ ਹੈਗੇ ਡਾਕਟਰ ਸੋਜ ਸ਼ਰਮਾ ਨੌ ਹੈਗੀ, ਉਹੀ ਆ ਵੱਡੇ ਡਾਕਟਰ। ਡਾਕਟਰ ਸੋਜ ਸ਼ਰਮਾ ਨੌ ਆ ਵੱਡੇ ਡਾਕਟਰ।
ਡਾਕਟਰ ਅਸ਼ੋਕ ਸ਼ਰਮਾ, ਜਾਣੀ ਕਿ ਲੇਟ ਹੀ ਆਉਂਦੇ ਆ ਹਨਾ।
ਹਾਂ, ਲੇਟ
ਇਹ ਸੀ ਪੰਚਾਇਤ ਮੈਂਬਰ। ਇੱਧਰ ਪਿਆ ਜੀ ਆਪਣੇ ਤੁਸੀਂ ਆਏ ਸੀ, ਦੱਸੋ। ਹਾਂਜੀ, ਉਹ ਅੰਦਰ ਪਿਆ ਸੀਗਾ। ਹਾਂਜੀ, ਫੋਨ ਕੋਈ ਗੱਲ ਨਹੀਂ। ਤਾਂ ਅੰਦਰ ਫੋਨ ਇੱਕ ਦੇਖੋ, ਇਹ ਪੰਚਾਇਤ ਮੈਂਬਰ ਇਹਦੇ ਨਾਲ ਗੱਲਬਾਤ ਕਰ ਲਈ ਹੈ। ਤਾਂ ਲੀਲਾ ਮਹਿਕ ਸਿੰਘ ਦੀਆਂ ਤਸਵੀਰਾਂ ਨੇ। ਹਾਂਜੀ, ਠੀਕ ਹੈ ਜੀ। ਲਓ ਬਈ, ਅੰਕਲ ਨੇ ਕਾਰਡ ਕੱਢ ਕੇ ਦਿਖਾਤਾ ਵਾ। ਅਸੀਂ ਤਾਂ ਪੱਤਰਕਾਰ ਦਾ ਦਿਖਾਇਆ ਜੀ, ਕਹਿੰਦੇ ਨੇ ਦਿਖਾਤਾ ਪੇਂਡੂ ਵਿਕਾਸ ਵਿਭਾਗ ਪੰਚਾਇਤ। ਦੇਖੋ ਕਿ ਮਾਨ ਸਰਕਾਰ ਤਾਂ ਬੜੀ ਕਹਿੰਦੀ ਹੈ ਕਿ ਡਾਕਟਰ ਅਸੀਂ ਤਾਂ ਦੋ ਮਿੰਟ ਲੇਟ ਹੋਊਗਾ, ਉਹ ਨਹੀਂ ਹੋਊਗਾ ਵੀ ਸਸਪੈਂਡ ਕਰ ਦੇਂਗੇ, ਸਮਝ ਰਹੇ ਹੋ, ਪਰ ਨਹੀਂ ਗੱਲ ਸੁਣਦੀ ਨਹੀਂ ਕੋਈ ਡਾਕਟਰ।
ਸਾਜਰੇ ਆਓ। ਨਹੀਂ ਸੁਣਦੇ ਨਹੀਂ ਜੀ ਗੱਲ।
ਜੇ ਮਰੀਜ਼ ਮਰੂਜ਼ ਆ ਜਾਣ ਤਾਂ ਫਿਰ ਕੀ ਹੋਊਗਾ ਜੀ?
ਕੀ ਹੋਣਾ ਬਸ, ਕੀ ਬਣਨਾ ਕੋਈ, ਏਦਾਂ ਹੀ ਕੰਮ ਚੱਲੀ ਜਾਂਦਾ।
ਬਸ ਇਦਾਂ ਹੀ ਹੈ। ਤੁਸੀਂ ਤਾਂ ਕਹਿੰਦੇ ਸੀ ਕਿ ਡਾਕਟਰ ਸਾਡੇ ਕੋਲ ਸਾਡੇ ਕੋਲ ਨੰਬਰ ਹੀ ਹੈ ਨਹੀਂ, ਚਲੋ ਕਰਾ ਦਿਓ ਗੱਲ। ਤੁਸੀਂ ਤੁਸੀਂ ਕਿਹਾ ਸੀਗਾ ਜੀ?
ਨਹੀਂ, ਉਹਨਾਂ ਨੇ ਕਿਹਾ ਸੀ, ਉਹ ਦੀਦੀ ਨਵੇਂ ਆਏ।
ਨਹੀਂ, ਤੁਸੀਂ ਕਿਹਾ ਸੀਗਾ। ਹੈਲੋ, ਹਾਂਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਇੱਕ ਮਿੰਟ ਜੀ, ਇੱਕ ਮਿੰਟ, ਇਹਨੂੰ ਜੀ ਹੈਂਡ ਫ੍ਰੀ ਕਰਿਓ ਜੀ। ਤਾਂ ਹਾਂਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਹਾਂਜੀ।
ਪੱਤਰਕਾਰ ਹਰਦੀਪ ਸਿੰਘ ਗੱਲ ਕਰ ਰਿਹਾ ਜੀ N N R news ਤੋਂ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਹ ਮੈਂ ਆ ਰਹੀ ਹਾਂ ਜੀ, ਬਸ ਇਹ ਰਸਤੇ 'ਚ ਟ੍ਰੈਫਿਕ ਹੈ ਥੋੜਾ ਜੀ, ਮੈਂ ਆ ਰਹੀ ਹਾਂ ਬਸ।
ਡਾਕਟਰ ਸਾਹਿਬ ਬੜੇ ਲੇਟ ਹੋ ਗਏ, ਟਾਈਮ ਤੁਸੀਂ ਘੜੀ ਦਾ ਟਾਈਮ ਦੇਖੋ ਕਿੰਨਾ ਹੋ ਗਿਆ।
ਉਹ ਪਤਾ ਕੀ ਹੈ, ਉੱਥੇ ਮੇਰਾ ਟਾਇਰ ਪੈਂਚਰ ਹੋ ਗਿਆ ਤੇ ਉਹ ਕਰਵਾ ਰਹੀ ਸੀ ਰਿਪੇਅਰ ਨਾ।
ਦੇਖੋ ਦੇਖੋ ਜੀ, ਤੁਹਾਡੇ ਬਿਲਕੁਲ ਤੁਹਾਡੇ ਅੱਗੇ ਸਬਜ਼ੀ ਦੀ ਦੁਕਾਨ ਹੈ ਪੰਚਾਇਤ ਮੈਂਬਰ ਦੀ।
ਆ ਰਹੀ ਹਾਂ ਮੈਂ।
ਉਹ ਕਹਿੰਦੇ ਕਿ ਡਾਕਟਰ ਸਾਹਿਬ ਤਾਂ ਦਸ ਦਸ ਵਜੇ ਵੀ ਅੱਧਾ ਅੱਧਾ ਘੰਟਾ ਵੀ ਲੇਟ ਹਮੇਸ਼ਾ ਆਉਂਦੇ ਆ।
ਨਹੀਂ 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 ਨਹੀਂ, ਮੈਂ ਮੈਂ ਤਾਂ ਗੱਲ ਕਰ
ਔਰ ਦੇਖੋ ਜੀ ਆਸ-ਪਾਸ ਦੇ ਕਿੰਨੇ, ਮੇਰੀ ਗੱਲ ਸੁਣੋ ਜੀ ਡਾਕਟਰ ਸਾਹਿਬ, ਕਿੰਨੇ ਵੀ ਆਸ-ਪਾਸ ਦੇ ਬੰਦੇ ਆ ਸਾਰੇ ਕਹਿੰਦੇ ਕਿ ਡਾਕਟਰ ਸਾਹਿਬ ਤਾਂ ਹਮੇਸ਼ਾ ਲੇਟ ਹੀ ਆਉਂਦੇ ਆ। ਕਿਉਂ ਝੂਠ ਬੋਲਦੇ ਆ ਸਾਰੇ?
ਨਹੀਂ ਨਹੀਂ, ਝੂਠ ਨਹੀਂ ਬੋਲਦੇ ਜੀ, ਸਾਡਾ ਟਾਈਮ ਹੁਣੇ ਚੇਂਜ ਹੋਇਆ ਨਾ।
ਫਿਰ ਦਸ ਵਜੇ ਆਉਂਦੇ ਤੁਸੀਂ, ਦਸ ਵਜੇ ਆਉਂਦੇ ਹੋ ਹਮੇਸ਼ਾ?
ਬਸ ਆ ਇਹ ਆ ਰਹੀ ਹੈ ਜੀ ਮੈਂ, ਬਸ ਦੇਖੋ ਤੁਹਾਡੇ ਕੋਲ ਪਹੁੰਚਣ ਵਾਲੀ ਹਾਂ।
ਦੇਖੋ ਜੀ ਸਾਡੇ ਕੋਲ ਤਾਂ ਤੁਸੀਂ ਆ ਰਹੇ ਹੋ, ਤੁਹਾਡਾ ਸਟਾਫ ਮੈਂਬਰ ਤਾਂ ਜੋ ਅੰਦਰ ਏਐਨਐਮ ਬੈਠਿਆ ਕਹਿੰਦੇ ਸਾਡੇ ਕੋਲ ਉਹਨਾਂ ਦਾ ਨੰਬਰ ਹੀ ਹੈ ਨਹੀਂ, ਤੇ ਹੁਣ ਉਹਨਾਂ ਦੇ ਫੋਨ ਤੇ ਤੁਸੀਂ ਫੋਨ ਕੀਤਾ, ਹੁਣ ਉਹਨਾਂ ਕੋਲ ਨੰਬਰ ਵੀ ਆ ਗਏ ਸੀ।
ਹਾਂ, ਮੈਂ ਆ ਰਹੀ, ਬਸ ਆ ਰਹੀ ਜੀ। ਥੋੜੀ ਸੌਰੀ, ਬਸ ਇਹ ਜੀ ਕੰਬਾਈਨ ਆ ਅੱਗੇ ਲੱਗੀ, ਇੱਕ ਮਿੰਟ ਆ ਰਹੀ ਹੈ, ਬਸ ਪੰਜ ਮਿੰਟ ਚ ਆ ਰਹੀ ਹੈ ਜੀ ਤੁਹਾਡੇ ਕੋਲ, ਬਸ ਆ ਰਹੀ।
ਕਿੰਨੇ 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 ਟਾਈਮ 'ਚ ਪਹੁੰਚ ਜਾਂਦੇ ਹੋ? ਤਾਂ ਇਹ ਡਾਕਟਰ ਸਾਹਿਬ ਸੀ ਤੇ ਤੁਸੀਂ ਟਾਈਮ ਦੇਖ ਸਕਦੇ ਹੋ ਕਿੰਨੇ ਹੋ ਚੁੱਕੇ ਆ। ਇੱਥੇ ਤੁਸੀਂ ਦੇਖ ਲਓ ਕਿ ਅੱਠ ਵੱਜ ਕੇ ਤੀਹ ਮਿੰਟ, ਪੂਰੇ ਸਾਢੇ ਅੱਠ ਹੋ ਗਏ। ਹੁਣ ਡਾਕਟਰ ਸਾਹਿਬ ਕਦੋਂ ਆਉਂਦੇ ਆ ਉਹ ਆਪਾਂ ਦੇਖਦੇ ਆ। ਤਾਂ ਹਰ ਇੱਕ ਚੀਜ਼ ਦੀ ਕੋਈ ਹੱਦ ਹੁੰਦੀ ਹੈ। ਅੰਦਰ ਗਏ ਤੇ ਉਹ ਜੋ ਅੰਦਰ ਮੈਡਮ ਬੈਠੇ ਸੀ, ਐਨਐਮ ਏਐਨਐਮ ਬੈਠੇ ਸੀ, ਤਾਂ ਆਪਾਂ ਸਿੱਧੀ ਭਾਸ਼ਾ ਕੇ ਤਾਂ ਡਾਕਟਰ ਹੀ ਸੀ ਉਹ ਵੀ, ਤੇ ਉਹ ਕਹਿੰਦੇ ਸਾਡੇ ਕੋਲ ਤਾਂ ਕੰਟੈਕਟ ਨੰਬਰ ਹੀ ਹੈ ਨਹੀਂ ਉਹਨਾਂ ਦਾ। ਤੇ ਉਹਨਾਂ ਦੇ ਫੋਨ ਤੇ ਫੋਨ ਆਉਂਦਾ, ਉਹ ਸਾਡੀ ਫਿਰ ਗੱਲ ਕਰਵਾਉਣ ਆਉਂਦੇ ਆ, ਤੇ ਫਿਰ ਮੇਰਾ ਟਾਇਰ ਪੈਂਚਰ ਹੋ ਗਿਆ ਸੀ, ਉਹਦਾ ਪੈਂਚਰ ਹੋ ਗਿਆ ਸੀ। ਇਹ ਕੋਈ ਗੱਲਾਂ ਵਾਜਬ ਜਿਹੀਆਂ ਗੱਲਾਂ ਨਹੀਂ ਲੱਗਦੀਆਂ। ਤਾਂ ਬਾਹਰ ਗੱਲ ਕੀਤੀ, ਉਹ ਕਹਿੰਦੇ ਡਾਕਟਰ ਤਾਂ ਹਮੇਸ਼ਾ ਲੇਟ ਆਉਂਦੇ ਆ, ਦਸ ਵੀ ਵੱਜ ਜਾਂਦੇ ਆ, ਕਈ ਵਾਰ ਸਾਢੇ ਨੌ ਵੀ ਵੱਜ ਜਾਂਦੇ ਆ। ਤਾਂ ਹੁਣ ਅੱਠ ਵੱਜ ਕੇ ਤੀਹ ਮਿੰਟ ਹੋ ਗਏ ਆ। ਇੱਕ M B B S doctor ਹੋਣ, ਉਹ ਸਾਢੇ ਅੱਠ ਵਜੇ ਆਉਣ, ਤਾਂ ਫਿਰ ਤੁਸੀਂ ਆਈਡੀਆ ਲਾ ਸਕਦੇ ਹੋ ਕਿ ਬਣੂਗਾ ਕੀ। ਹੁਣ ਇੱਧਰ ਜੋ ਡਾਕਟਰ, ਸ਼ਾਇਦ ਡਾਕਟਰ ਸਾਹਿਬ ਆਏ ਆ ਜਾਂ ਕੋਈ ਹੋਰ ਆਇਆ, ਉਹ ਤਾਂ ਅਲੱਗ ਦੀ ਗੱਲ ਹੈ, ਪਰ ਪੰਚਾਇਤ ਮੈਂਬਰ ਨੇ ਕੀ ਕਿਹਾ? ਪਰ ਤੁਸੀਂ ਲਾਈਵ ਤਸਵੀਰਾਂ ਇੱਕ ਵਾਰ ਦੇਖਦੇ ਰਹੋ ਇੱਧਰ ਦੀਆਂ, ਡਾਕਟਰ ਸਾਹਿਬ ਕਿੰਨੇ ਵਜੇ ਆਉਂਦੇ ਆ। ਤੇ ਚਲਦੇ ਚਲਦੇ ਵੀਰ ਜੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਲੀਲਾ ਮੇਘ ਸਿੰਘ ਵਾਲੇ ਦੀਆਂ ਤਸਵੀਰ ਤਸਵੀਰਾਂ ਨੇ। ਤਾਂ ਜੋ M B B S doctor ਨੇ, ਰੱਬ ਦਾ ਰੂਪ ਡਾਕਟਰ ਨੇ ਕਿਹਾ ਜਾਂਦਾ, ਤੇ ਅੱਧਾ ਘੰਟਾ ਤੋਂ ਜ਼ਿਆਦਾ ਟਾਈਮ ਹੋ ਗਿਆ, ਅਜੇ ਤੱਕ ਉਹਨਾਂ ਨੇ ਲੋਕ ਲੱਗੇ ਹੋਇਆ। ਤਾਂ ਡਾਕਟਰ ਸਾਹਿਬ ਹੁਣ ਪਹੁੰਚ ਚੁੱਕੇ ਆ, ਗੱਡੀ ਤੇ ਆਇਆ, ਕਹਿੰਦੇ ਕਿ ਗੱਡੀ ਦਾ ਟਾਇਰ ਪੈਂਚਰ ਹੋ ਗਿਆ। ਜਦੋਂ ਅਸੀਂ ਪਹਿਲਾਂ ਵੀਡੀਓ ਦੇਖੀ ਆ ਤੇ ਗੱਡੀਆਂ ਕੋਲ ਹੋਣ ਤੇ ਫਿਰ ਲੇਟ ਡਾਕਟਰ ਸਾਹਿਬ ਆਉਣ ਤੇ ਗੱਲਬਾਤ ਕਰਦੇ ਆ। ਟਾਈਮ ਕਿੰਨਾ, ਤਕਰੀਬਨ ਚਾਲੀ ਮਿੰਟ ਲੇਟ ਆਏ ਡਾਕਟਰ ਸਾਹਿਬ। ਆ ਜਾਓ।
ਇੱਧਰ ਇੱਧਰ ਡਾਕਟਰ ਸਾਹਿਬ ਕਿੱਧਰ ਗਏ? ਇੱਧਰ ਇੱਧਰ ਇਹ ਡਾਕਟਰ ਸਾਹਿਬ ਆਏ ਸੀ, ਇੱਧਰ ਚਲੇ ਗਏ ਉੱਧਰ ਸੀ। ਹਾਂਜੀ, ਅੱਛਾ ਤੁਸੀਂ ਬੈਠੇ ਹੋ, ਠੀਕ ਹੈ ਜੀ, ਮੈਂ ਦੇਖਿਆ ਨਹੀਂ ਉਧਰ। ਡਾਕਟਰ ਸਾਹਿਬ ਬੜੇ ਲੇਟ ਆਏ ਹੋ, ਤਕਰੀਬਨ ਚਾਲੀ ਮਿੰਟ 'ਚ।
ਜੀ, ਥਰਟੀ ਸੈਵਨ ਮਿੰਟਸ ਹੀ ਲੇਟ ਹੈ, ਅੱਠ ਵਜੇ ਟਾਈਮ ਹੈ।
ਮੈਡਮ ਟਾਈਮ ਤਾਂ ਅੱਠ ਵਜੇ ਦਾ ਟਾਈਮ, ਟਾਈਮ ਤਾਂ ਟਾਈਮ ਹੈ ਨਾ ਜੀ।
ਪਤਾ ਕੀ ਹੋਇਆ? ਮੇਰੀ ਗੱਲ ਤਾਂ ਸੁਣੋ, ਸੌਰੀ ਸੌਰੀ, ਮੇਰੀ ਗੱਲ ਸੁਣੋ, ਮੇਰੇ ਤੋਂ ਉਹ ਹੋ ਗਿਆ।
ਹਾਂਜੀ,
ਇੱਕ ਨਾ ਟਾਇਰ ਮੇਰਾ ਪੈਂਚਰ, ਜਦੋਂ ਮੈਂ ਗੱਡੀ ਸਟਾਰਟ ਕੀਤੀ ਹਵਾ ਘੱਟ ਸੀਗੀ, ਠੀਕ ਹੈ।
ਦੇਖੋ ਡਾਕਟਰ ਸਾਹਿਬ, ਤੁਸੀਂ ਤੁਹਾਡੇ ਹੱਥ ਦੇ ਵਿੱਚ ਲੋਕਾਂ ਦੀਆਂ ਜ਼ਿੰਦਗੀਆਂ, ਤਕਰੀਬਨ ਅੱਠ ਵਜੇ ਕੇ ਚਾਲੀ ਮਿੰਟ ਹੋ ਗਏ ਆ।
ਹਾਂਜੀ ਹਾਂਜੀ, ਨਹੀਂ ਨਹੀਂ, ਉਹ ਤੇ ਹਾਂਜੀ ਹਾਂਜੀ, ਏਟ ਥਰਟੀ ਸੈਵਨ।
ਤੁਸੀਂ ਕਹਿੰਦੇ ਹੋ ਕਿ ਅਸੀਂ ਅੱਜ ਅੱਜ ਲੇਟ ਆਏ ਹਾਂ। ਤੁਸੀਂ ਅੱਜ ਮੇਰੀ ਮੇਰੀ ਗੱਲ ਸੁਣੋ, ਕੋਈ ਨਹੀਂ, ਅਸੀਂ ਉਹ ਕੱਟ ਦਿਆਂਗੇ ਜੋ ਵਿੱਚ ਹੋਊਗਾ।
ਤੁਸੀਂ ਇਹਨਾਂ ਨੂੰ, ਹਾਂਜੀ ਹਾਂਜੀ, ਪਲੀਜ਼ ਇਹ ਨਾ ਕਰੋ।
ਗੱਲ ਇਹ ਹੈ ਕਿ ਬਾਹਰੋਂ ਅਸੀਂ ਬਹੁਤ ਸਾਰੇ ਜਣਿਆਂ ਨਾਲ ਗੱਲ ਕੀਤੀ, ਬਹੁਤ ਇੱਕ ਪੰਚਾਇਤ ਮੈਂਬਰ ਬੈਠੇ ਆ, ਕਹਿੰਦੇ ਡਾਕਟਰ ਸਾਹਿਬ ਤਾਂ ਹਮੇਸ਼ਾ ਲੇਟ ਆਉਂਦੇ ਆ ਨੌ ਦਸ ਵਜੇ।
ਅੱਛਾ ਜੀ, ਅੱਛਾ। ਨਹੀਂ ਨਹੀਂ, ਹਾਂਜੀ,
ਫਿਰ ਇੱਕ ਮਿੰਟ ਮੇਰੀ ਗੱਲ ਸੁਣੋ ਜੀ, ਦੇਖੋ ਪਿੰਡ ਦੇ ਲੋਕਾਂ ਨੇ ਵੋਟਾਂ ਪਾ ਕੇ ਉਹਨਾਂ ਨੂੰ ਮੈਂਬਰ ਪੰਚਾਇਤ ਬਣਾਇਆ, ਕੀ ਉਹ ਝੂਠ ਬੋਲਦੇ ਆ?
ਬਿਲਕੁਲ ਬਿਲਕੁਲ ਜੀ, ਬਿਲਕੁਲ।
ਸਾਨੂੰ ਇਹਨਾਂ ਦੱਸ ਦਿਓ।
ਨਹੀਂ ਨਹੀਂ ਨਹੀਂ, ਬਿਲਕੁਲ ਝੂਠ ਨਹੀਂ ਬੋਲਦੇ ਜੀ। ਪਤਾ ਕੀ ਹੈ, ਮੈਂ ਪੌਣੇ ਨੌ, ਮਤਲਬ ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਹਾਂ,
ਨਹੀਂ ਝੂਠ ਉਹ ਜੇ ਉਹ ਝੂਠ ਨਹੀਂ ਬੋਲਦੇ ਤਾਂ ਫਿਰ ਤੁਸੀਂ ਲੇ ਹਾਂ ਮੇਰੇ ਮੇਰੀ ਗੱਲ ਸੁਣ ਲਓ ਜੀ, ਜੇਕਰ ਪੰਚਾਇਤ ਮੈਂਬਰ ਝੂਠ ਨਹੀਂ ਬੋਲਦੇ ਤਾਂ ਝੂਠ ਨਹੀਂ ਬੋਲਦੇ ਉਹ, ਫਿਰ ਤੁਸੀਂ ਲੇਟ ਹੁੰਦੇ ਹੋ?
ਨਹੀਂ ਨਹੀਂ ਨਹੀਂ, eight thirty five to eight fifty ਦੇ ਵਿੱਚ ਵਿੱਚ ਮੈਂ ਆ ਜਾਂਦੀ ਹਾਂ।
ਦੱਸੋ ਜੀ। ਨਹੀਂ ਅੱਜ ਦੀ ਗੱਲ ਨਹੀਂ, ਉਹ ਕਹਿੰਦੇ ਹਮੇਸ਼ਾ ਲੇਟ ਹੀ ਆਉਂਦੇ ਆ।
ਪੁੱਛ ਲਓ ਕਿ ਉਹਨਾਂ ਨੂੰ ਬੁਲਾ ਲਓ, ਉਹਨਾਂ ਨੂੰ ਬੁਲਾ ਲਓ ਆਪਣੇ।
ਅਸੀਂ ਪੁੱਛ ਕੇ ਆਏ, ਅਸੀਂ ਰਿਕਾਰਡ ਕਰ ਲਿਆ ਜੀ ਉਹਨਾਂ ਦਾ, ਉਹਨਾਂ ਨੇ ਅਸੀਂ ਰਿਕਾਰਡ ਕਰ ਲਿਆ ਜੀ ਉਹਨਾਂ ਦਾ।
ਦੇਖੋ ਜੀ, ਉਹਨਾਂ ਕੋਲ ਕਿਹੜਾ ਕਲੌਕ ਆ, ਨਾ ਉਹਨਾਂ ਨੇ ਘੜੀ ਲਾਈ ਆ, ਉਹਨਾਂ ਨੂੰ ਮਤਲਬ ਟਾਈਮਿੰਗ ਦਾ ਆਪਾਂ ਹਨਾ।
ਹਾਂ,
ਆਪਾਂ ਕਹਿ ਸਕਦੇ ਕਿ ਪੰਚਾਇਤ ਮੈਂਬਰ ਨੂੰ ਟਾਈਮਿੰਗ ਦਾ ਨਹੀਂ ਪਤਾ, ਉਹਨਾਂ ਨੂੰ ਕੋਈ ਗਿਆਨ ਨਹੀਂ ਹੈ।
ਨਹੀਂ ਵੀਰੇ, ਦੇਖੋ ਵੀ ਅਸੀਂ ਐਂ ਇੱਦਾਂ ਨਹੀਂ ਕਹਿੰਦੇ ਵੀ ਟਾਈਮਿੰਗ ਦਾ ਪਤਾ ਨਹੀਂ ਉੱਥੇ।
ਮੈਡਮ ਇਹ ਤਾਂ ਗਲਤ ਗੱਲ ਹੈ, ਜਿਹੜਾ ਬੰਦਾ ਆ ਕੇ ਛੇ ਵਜੇ ਦੁਕਾਨ ਖੋਲ੍ਹ ਲੈਂਦਾ ਕਿ ਉਹਨੂੰ ਟਾਈਮ ਦਾ ਨਾ ਪਤਾ ਹੋਊਗਾ ਕਿ ਟਾਈਮ ਕਿੰਨਾ ਹੋ ਗਿਆ? ਤੁਸੀਂ ਬੋਲੋ, ਇਹ ਤਾਂ ਤੁਸੀਂ ਗਲਤ ਗਲਤ ਕਹਿ ਰਹੇ ਹੋ ਕਿ ਉਹਨਾਂ ਨੂੰ ਕੀ ਪਤਾ।
ਦੇਖੋ ਉੱਥੇ ਕਲੌਕ ਨਹੀਂ ਵੀਰੇ, ਦੇਖੋ ਕਲੌਕ ਵੀ ਇੱਕ ਦੋ ਮਿੰਟ ਇੱਧਰ ਉੱਧਰ ਹੋ ਸਕਦਾ ਹੈ ਨਾ।
ਦੇਖੋ ਉਹਨਾਂ ਦੀ ਵੀ ਇੰਨੀ ਉਮਰ ਹੈ ਨਹੀਂ, ਮੇਰੇ ਖਿਆਲ ਨਾਲ ਤਾਂ ਉਹ ਸੂਰਜ ਦੇਖ ਕੇ ਬੰਦੇ ਨੂੰ ਪਤਾ ਲੱਗ ਜਾਂਦਾ ਗਰਮੀ 'ਚ ਵੀ ਟਾਈਮ ਕਿੰਨਾ ਹੋ ਗਿਆ। ਤੁਸੀਂ ਕਹਿ ਰਹੇ ਹੋ ਉਹਨਾਂ ਨੂੰ ਪਤਾ ਹੀ ਨਹੀਂ ਕੁਛ।
ਨਹੀਂ, ਇੱਦਾਂ ਨਹੀਂ ਮੈਂ ਕਹਿੰਦੀ, ਮੈਂ ਕਿਹਾ ਉਦੋਂ ਦੇਖੋ ਵੀ ਉਹ ਜਿਹੜੇ ਤਾਂ ਕਲੌਕ ਹੋਵੇ ਨਾ, ਫਿਰ ਤਾਂ ਆਪਾਂ ਉਹਦਾ ਵੀ ਹਾਂ ਕਲੌਕ 'ਤੇ ਉਹ ਟਾਈਮ ਨੋਟ ਕਰਦੇ ਆ ਹੈ ਨਾ ਉਹਨਾਂ ਕੋਲ।
ਨਹੀਂ ਤੁਸੀਂ ਕਿਹਾ ਜੀ, ਰਿਕਾਰਡ ਹੋ ਚੁੱਕਾ, ਤੁਸੀਂ ਕਿਹਾ ਵਾ ਜੀ। ਮੈਡਮ ਨਹੀਂ, ਉਹਦਾ ਤੇ ਘੜੀ ਬੰਨੀ ਹੋਈ ਹੈ, ਉਹਨਾਂ ਕੋਲ ਮੋਬਾਇਲ ਆ, ਹਰ ਇੱਕ ਬੰਦੇ ਕੋਲ ਮੋਬਾਇਲ ਆ, ਟਾਈਮ ਸਾਰਿਆਂ ਨੂੰ ਪਤਾ ਵਾ।
ਚਲੋ ਇੱਕ ਵਾਰੀ ਸੌਰੀ ਹੋਰ ਕਹਿ ਸਕਦੇ, ਸੌਰੀ ਕਹਿ ਸਕਦੇ, ਮੈਂ ਤਾਂ ਮਾਫੀ ਮੁਫੀ ਚਾਹੁੰਦੀ ਹਾਂ, ਹੋਰ ਕੀ ਕਹਿ।
ਹਾਂ ਨਹੀਂ ਮੈਡਮ, ਅਸੀਂ ਦੇਖੋ ਜੀ, ਅਸੀਂ ਸਾਡਾ ਕੰਮ ਆ ਜੀ, ਨਹੀਂ ਅਸੀਂ ਮਾਫੀ ਨਹੀਂ ਤਾਂ ਕਹਿੰਦੇ ਕਿ ਤੁਸੀਂ ਮਾਫੀ ਮੰਗੋ, ਸਾਡਾ ਕੰਮ ਹੈ ਜੀ ਰਿਪੋਰਟਿੰਗ ਕਰਨਾ।
ਹਾਂ ਹਾਂ ਜੀ ਜੀ,
ਸਾਨੂੰ ਫੋਨ ਬਹੁਤ ਸਾਰੇ ਆਏ ਸੀ, ਤਕਰੀਬਨ ਸੱਤ ਅੱਠ ਫੋਨਾਂ ਤੋਂ ਬਾਅਦ ਅਸੀਂ ਆਏ ਹਾਂ।
ਔਰ ਫਿਰ ਇੱਕ ਗੱਲ ਹੋਰ ਸੁਣ ਲਓ ਫਿਰ, ਹੈ ਨਾ, ਇੱਥੇ ਨਾ ਐਕਚੁਅਲੀ ਦਵਾਈਆਂ ਦਾ ਪ੍ਰਬੰਧ ਵੀ ਹੈ ਨਹੀਂ, ਠੀਕ ਹੈ ਨਾ।
ਔਰ ਹਾਂਜੀ,
ਮਰੀਜ਼ ਆਣ ਕੇ ਸਾਡੀ ਸ਼ਕਲ ਥੋੜ੍ਹਾ ਨਾ ਦੇਖਣਗੇ, ਹੈ ਨਾ। ਦਵਾਈਆਂ ਵੀ ਹੋਣੀ ਚਾਹੀਦੀਆਂ, ਦਵਾਈਆਂ ਹੈ ਨਹੀਂ, ਬਹੁਤ ਘੱਟ ਹੈ।
ਦਵਾਈਆਂ ਹੈ ਨਹੀਂ ਹੈ। ਮਾਨ ਸਰਕਾਰ ਤਾਂ ਕਿੰਨੀਆਂ ਦਵਾਈਆਂ ਫ੍ਰੀ ਦਿੰਦੇ ਅਸੀਂ ਜੀ।
ਹਾਂ, ਕੁਛ ਨਹੀਂ, ਆਮ ਆਦਮੀ 'ਚ ਮਿਲ ਰਹੀਆਂ। ਮਤਲਬ ਇਹ ਮੈਂ ਦੋ ਤਿੰਨ ਦਿਨ ਡਿਊਟੀ ਕੀਤੀ ਸੀ, ਬਾਕੀ ਮੈਂ ਸੱਤ ਮਹੀਨੇ ਮਾਨੂਕੇ ਕਰਕੇ ਆਈ ਹਾਂ ਅਤੇ ਉੱਥੇ ਤਾਂ ਫਰੀ ਮਤਲਬ ਦਵਾਈਆਂ ਬਹੁਤ ਤਰ੍ਹਾਂ ਦੀਆਂ। ਆਪਣੇ ਕੋਲ ਇਕੱਲੀ ਪੈਰਾਸੀਟਾਮੋਲ ਹੋ ਗਈ, ਐਮਲੋਡੀਪਿਨ ਹੋ ਗਈ ਅਤੇ ਇੱਕ ਹੁਣ ਦੇਖੋ ਤਿੰਨ ਤਿੰਨ ਚੀਜ਼ਾਂ। ਜਦੋਂ ਸਾਨੂੰ ਪਤਾ, ਮੈਨੂੰ ਬਹੁਤ ਬੁਰਾ ਲੱਗਦਾ, ਮੈਂ ਕਹਿੰਦੀ ਸਿੱਧਵਾਂ ਬੇਟ ਜਾਇਓ ਜਾਂ ਸ਼ੇਰਪੁਰ ਕਲਾਂ ਜਾਇਓ, ਕਿਉਂਕਿ ਆਮ ਆਦਮੀ ਕਲੀਨਿਕ ਹੈ ਉੱਥੇ।
ਮੈਡਮ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ, ਇਹ ਤੁਹਾਡੀ ਸੱਚਾਈ ਹੈ ਕਿ ਹਸਪਤਾਲਾਂ ਦੇ ਹਾਲਾਤ ਸਾਰਿਆਂ ਦੇ ਮਾੜੇ ਆ।
ਹਾਂ ਹਾਂ, ਨਹੀਂ, ਹਾਲਾਤ ਸਾਨੂੰ ਬਿਲਡਿੰਗ ਨਾਲ ਕੋਈ ਮਤਲਬ ਨਹੀਂ, ਦੇਖੋ ਜੀ।
ਹਾਲਾਤ ਹਾਲਾਤ ਮਾੜੇ ਜਦੋਂ ਵਿੱਚ ਜੋ ਦੇਖੋ ਉਹ ਹਾਲਾਤ ਮੈਂ ਨਹੀਂ ਕਹਿ ਰਿਹਾ, ਹਾਲਾਤ ਮਾੜੇ ਕਿ ਜਦੋਂ ਵਿੱਚ ਦਵਾਈ ਹੈ ਨਹੀਂ ਤਾਂ ਫਿਰ ਡਾਕਟਰ ਸਾਹਿਬ ਕੀ ਕਰਨਗੇ?
ਹਾਂ ਹਾਂ, ਨਹੀਂ ਸੁਣੀਏ ਨਾ, ਦੇਖੋ ਮੇਰੀ ਗੱਲ ਸੁਣੋ, ਇਹ ਪਲੀਜ਼ ਰਿਕਾਰਡ ਨਾ ਕਰੋ, ਮੈਂ ਤੁਹਾਨੂੰ ਤੁਹਾਡੇ ਨਾਲ ਮਤਲਬ ਇਹ ਗੱਲ ਕਰਦੀ ਹਾਂ।
ਹਾਂਜੀ
ਦੇਖੋ, ਆਇਆ ਮਰੀਜ਼ ਮੇਰੇ ਕੋਲ, ਠੀਕ ਹੈ ਜੀ, ਮੇਰਾ ਨਾ ਮੇਰੇ ਕੋਈ ਲੇਡੀਜ਼ ਪ੍ਰੋਬਲਮ ਹੈ, ਠੀਕ ਹੈ ਨਾ। ਮੈਨੂੰ ਬਹੁਤ ਹੀ ਮਤਲਬ ਮੈਂ ਸੱਚੀ ਬੋਲਦੀ ਹਾਂ, ਮੈਂ ਕਈ ਵਾਰੀ ਆਪਣੇ ਪੈਸੇ ਤਰਫੋਂ ਪੈਸੇ ਵੀ ਲਾ ਕੇ ਮੈਂ ਕਿਹਾ ਦਵਾਈਆਂ ਮੰਗਾਉਣੀਆਂ, ਪਰ ਉਹ ਉਨੀ ਪੂਰਤੀ ਨਹੀਂ ਹੁੰਦੀ ਕਿਉਂਕਿ ਮੈਂ ਕਿੰਨਾ ਕੁ ਮੰਗਾ ਸਕਦੀ ਹਾਂ, ਹੈ ਨਾ? ਜਿਹੜੀ ਸਪਲਾਈ 'ਚ ਨਹੀਂ ਹੈ, ਫਿਰ ਮੈਂ ਉਹਨਾਂ ਨੂੰ ਪਤਾ ਕੀ ਕਹਿੰਦੀ ਹਾਂ, ਤੁਸੀਂ ਜੀ ਉੱਥੇ ਸਿੱਧਵਾਂ ਬੇਟ ਜਾ ਆਓ। ਉਹ ਕਹਿੰਦੇ ਜੇ ਸਿੱਧਵਾਂ ਬੇਟ ਜਾ ਆਵਾਂਗੇ ਫਿਰ ਜਾਂ ਫਿਰ ਸ਼ੇਰਪੁਰੇ ਜਾ।
ਦਵਾਈਆਂ ਤਾਂ ਉੱਥੇ ਵੀ ਹੈ ਨਹੀਂ ਕਿ ਸਿੱਧਾ ਮਿਟ ਵੀ ਜੀ।
ਅੱਛਾ, ਸ਼ੇਰਪੁਰ ਕਲਾਂ ਉੱਥੇ ਹੈਗੀ, ਉਹ ਆਮ ਆਦਮੀ ਕਲੀਨਿਕ ਹੈ ਨਾ, ਸਿਰਫ ਆਮ ਆਦਮੀ ਕਲੀਨਿਕ 'ਚ ਦਵਾਈਆਂ ਹੈ। ਮੈਂ ਮਤਲਬ ਸਹੀ ਤੁਹਾਨੂੰ ਸਿਰਫ ਔਰ ਮਰੀਜ਼ ਆ ਕੇ ਮੇਰੀ ਸ਼ਕਲ ਥੋੜ੍ਹਾ ਨਾ ਦੇਖੋ, ਉਹ ਕਹੋਗੇ ਤੁਸੀਂ ਕਾਸ ਤੋਂ ਬੈਠੇ ਹੋ?
ਮੈਡਮ, ਇੱਕ ਹੋਰ ਗੱਲ,
ਹੁਣ ਦੇਖੋ ਇਹ ਗੱਲ ਕਿੱਡੀ ਵੱਡੀ ਵੱਡੀ।
ਇੱਕ ਇੱਕ ਮਿੰਟ, ਮੈਂ ਤੁਹਾਡੇ ਮੈਂ ਗੱਲ ਤੁਹਾਡੇ ਨਾਲ ਸਹਿਮਤ ਹਾਂ ਕਿ ਦਵਾਈਆਂ ਨਹੀਂ ਮਿਲਦੀਆਂ।
ਮੈਂ ਤੁਸੀਂ ਮੇਰੀ ਜਗ੍ਹਾ ਤੁਸੀਂ ਬੈਠੋ, ਹੈ ਨਾ?
ਮੈਂ ਗੱਲ ਨਾਲ ਸਹਿਮਤ ਹਾਂ, ਦਵਾਈਆਂ ਨਹੀਂ ਮਿਲਦੀਆਂ ਗੇ, ਦਵਾਈਆਂ ਨਹੀਂ ਮਿਲਦੀਆਂ।
ਹਾਂ,
ਤੁਸੀਂ ਕਹਿੰਦੇ ਹੋ ਕਿ ਮਰੀਜ਼ ਸਾਡੇ ਕੋਲ ਆ ਕੇ ਕਰੋ ਕੀ? ਇਹ ਇਹ ਜੇ ਆਉਂਦਾ,
ਨਹੀਂ ਕਰਦਾ ਹੈ, ਮਤਲਬ ਮੈਨੂੰ ਆਪਣੀ ਦੱਸੂਗਾ, ਮੈਂ ਉਹਨੂੰ ਕੰਪਲੇਂਟਸ ਲਿਖ ਕੇ ਮੈਂ ਉਹਨੂੰ ਸਲਾਹ ਵੀ ਦੇ ਦਿੰਦੀ ਹਾਂ ਵੀ ਤੂੰ ਇੱਕ ਕੰਮ ਕਰ।
ਤੁਸੀਂ ਮੈਨੂੰ ਗੱਲ ਇੱਕ ਮਿੰਟ ਮੈਨੂੰ ਦਿਓ।
ਹਾਂਜੀ ਹਾਂ ਹਾਂ ਹਾਂ
ਤੁਸੀਂ ਕਹਿੰਦੇ ਹੋ ਕਿ ਮਰੀਜ਼ ਸਾਡੇ ਕੋਲ ਆਉਂਦਾ, ਸਾਡੇ ਕੋਲ ਦਵਾਈਆਂ ਨਹੀਂ ਹੁੰਦੀਆਂ, ਅਸੀਂ ਕਰੀ ਅਸੀਂ ਬਹੁਤ ਘੱਟ ਆ ਵੀ ਅਸੀਂ ਕੀ ਕਰੀਏ।
ਹਾਂ, ਘੱਟ ਹੈ, ਘੱਟ ਹੈ। ਹਾਂ।
ਇਹੀ ਕਾਰਨ ਮੰਨ ਸਕਦੇ ਹਾਂ ਕਿ ਤੁਸੀਂ ਲੇਟ ਆਉਂਦੇ ਹੋ ਫਿਰ?
ਨਹੀਂ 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 ਨਹੀਂ, ਉਹ ਗੱਲ ਨਹੀਂ, ਉਹ ਪਤਾ ਕੀ ਹੈ, ਹੋਰ ਕਰਨ ਮੈਂ ਹੋਰ ਮੈਂ ਮੈਂ ਦੱਸੀ ਮੈਂ ਦੱਸੀ ਹਾਂ ਮੈਂ ਦੱਸੀ ਹਾਂ।
ਫਿਰ ਹੋ ਹੋਰ ਕਾਰਨ ਆ ਕੀ? ਪ੍ਰੋਬਲਮ ਪ੍ਰੋਬਲਮ ਕੀ ਹੈ? ਹਾਂਜੀ, ਦੱਸ ਦਿਓ ਸਾਨੂੰ।
ਹੋਰ ਕਰਨਾ, ਮੇਰਾ ਬੱਚਾ ਸਕੂਲ ਜਾਂਦਾ, ਠੀਕ ਹੈ, ਉਹਨੂੰ ਵੈਨ 'ਤੇ ਚੜ੍ਹਾ ਕੇ ਆਉਂਦੀ ਹਾਂ, ਠੀਕ ਹੈ, ਫਿਰ ਆ ਕੇ ਆਪ ਦੀ ਰੋਟੀ ਬਣਾ ਕੇ, ਆਪ ਦਾ ਮਤਲਬ ਬਣਾ ਕੇ, ਮਤਲਬ ਮੇਰੀ ਮਦਰ ਇਨ ਲੋਅ ਚੱਲ ਨਹੀਂ ਸਕਦੇ, ਠੀਕ ਹੈ ਨਾ, ਉਹਨਾਂ ਦੇ ਗੋਡੇ ਬਿਲਕੁਲ ਹੀ ਖਤਮ ਹੈ, ਅਤੇ ਉਹਨਾਂ ਦੇ ਵੀ ਨਾਸ਼ਤਾ ਬਣਾ ਕੇ ਮੈਂ ਫਟਾਫਟ ਮਤਲਬ ਜਲਦੀ ਜਲਦੀ ਮਤਲਬ ਕਰਕੇ, ਤਾਂ ਇਹ ਮੇਰੀ ਪ੍ਰੋਬਲਮ, ਇਹ ਮੇਰੀ ਆਪ ਦੀ ਪ੍ਰੋਬਲਮ ਹੈ।
ਮੈਂ ਜੀ ਤੁਹਾਡੀ ਜਾਣਕਾਰੀ ਲਈ ਦੱਸਦਾ ਕਿ ਹਾਂਜੀ, ਮੈਂ ਤੁਹਾਡੀ ਗੱਲ ਨਾਲ ਇਹ ਵੀ ਸਹਿ- ਸਹਿਮਤ ਹਾਂ।
ਹਾਂ ਹਾਂ ਹਾਂ
ਦੇਖੋ, ਇੱਥੇ ਇੱਕ ਆਸ਼ਾ ਵਰਕਰ ਆਏ ਆ, ਕਹਿੰਦੇ ਕਿ ਮੈਨੂੰ ਪਿਛਲੇ ਛੇ ਸੱਤ ਮਹੀਨਿਆਂ ਤੋਂ ਤਨਖਾਹ ਨਹੀਂ ਮਿਲੇਗੀ।
ਹਾਂ ਹਾਂ, ਨਹੀਂ ਮਿਲਦੀ ਵਿਚਾਰਿਆਂ ਨੂੰ।
ਉਹ ਟਾਈਮ 'ਤੇ ਆ ਜਾਂਦੇ ਆ।
ਹਾਂ ਹਾਂ, ਉਹ ਤਾਂ ਹੈ।
ਤੁਸੀਂ ਐਮ ਬੀ ਬੀ ਐਸ doctor ਹੋ। ਮੈਂ ਦੇਖੋ, ਇਹ ਗੱਲ ਮੈਂ ਕਹਿਣੀ ਨਹੀਂ ਚਾਹੁੰਦਾ, ਚੱਲ ਕਿਸੇ ਦੀ ਕੋਈ ਤਨਖਾਹ ਕਿੰਨੀ ਵੀ ਹੋ ਸਕਦੀ ਹੈ, ਮੇਰਾ ਕੋਈ ਹੱਕ ਨਹੀਂ ਬਣਦਾ ਕਿ ਪੁੱਛਾਂਗੇ ਤੁਹਾਡੀ ਤਨਖਾਹ ਕਿੰਨੀ ਹੈ।
ਨਹੀਂ, ਉਹ ਤਾਂ ਹਾਂ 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 ਬਿਲਕੁਲ ਬਿਲਕੁਲ ਜੀ।
ਅਤੇ ਇੱਕ ਜਿਹਨਾਂ ਨੂੰ ਜ਼ਿਆਦਾ ਤਨਖਾਹ, ਜ਼ਿਆਦਾ ਸੈਲਰੀ ਮਿਲਦੀ ਹੈ, ਉਹ ਲੇਟ ਆਉਂਦੇ ਆ, ਅਤੇ ਜਿਹਨਾਂ ਨੂੰ ਛੇ ਛੇ ਮਹੀਨਿਆਂ ਦੀ ਮਿਲਦੀ ਨਹੀਂ, ਉਹ ਅੱਜ ਪਹਿਲਾਂ ਆ ਗਿਆ ਜੀ।
ਹਾਂ, ਇਹ ਵੀ ਗੱਲ ਠੀਕ ਹੈ, ਠੀਕ ਹੈ, ਗਲਤੀ ਮੰਨਦੇ।
ਅੱਗੇ ਤੋਂ ਚਲੋ ਗਲਤੀ ਤੁਸੀਂ ਨਾ ਮੰਨੋ, ਡਾਕਟਰ ਰੱਬ ਦਾ ਰੂਪ ਹੁੰਦਾ ਜੀ, ਅਸੀਂ ਤੁਹਾਨੂੰ ਰੱਬ ਦਾ ਰੂਪ ਸਮਝਦੇ ਹਾਂ, ਪਰ ਤੁਸੀਂ ਟਾਈਮ 'ਤੇ ਜ਼ਰੂਰ ਆਇਆ ਕਰੋ।
ਹਾਂ, ਅੱਗੇ ਤੋਂ ਆ ਜਾਣ। ਹਾਂ, ਕੋਈ ਕੋਈ ਬਸ ਇਹ ਫਿਰ ਜੇ ਤੁਸੀਂ ਇਹ ਵੀ ਕਰਨ ਲੱਗੇ ਹੋ ਤਾਂ ਪਲੀਜ਼ ਦਵਾਈਆਂ ਦਾ ਵੀ ਕਹਿ ਦਿਓ ਫਿਰ।
ਦਵਾਈਆਂ ਬਾਰੇ ਅਸੀਂ ਕਹਿ ਤਾ ਜੀ, ਅਸੀਂ ਤਕਰੀਬਨ ਸਾ ਹਾਂਜੀ,
ਹਾਂ ਹਾਂ, ਦਵਾਈਆਂ ਕਹਿ, ਕਿਉਂਕਿ ਮੈਂ ਫਿਰ ਇਹਨਾਂ ਕੋਲ ਭੇਜਦੀ ਹਾਂ, ਇਹਨਾਂ ਕੋਲ ਵੀ ਵਿਚਾਰਿਆਂ ਕੋਲ ਨਹੀਂ ਹੁੰਦੀ, ਨਹੀਂ ਹੁੰਦੀਆਂ।
ਇਹਨਾਂ ਕੋਲ ਦਵਾਈਆਂ ਨਹੀਂ ਹੁੰਦੀਆਂ ਜੀ।
ਮੈਂ ਹਰ ਜਗ੍ਹਾ, ਸਾਡੇ ਸੀ ਐਚ ਓ ਛੁੱਟੀ 'ਤੇ ਹੈ, ਮੈਟਰਨਿਟੀ ਲੀਵ 'ਤੇ ਹੈ, ਮੈਂ ਕਈ ਵਾਰੀ ਮਰੀਜ਼ ਨੂੰ ਕਹਿੰਦੀ ਉਹ ਤੋਂ ਲੈ ਲੈ, ਉਹ ਵੀ ਕਹਿੰਦੀ ਮੇਰੇ ਕੋਲ ਇਹ ਹੈ ਨਹੀਂ। ਫਿਰ ਮੈਨੂੰ ਥੋੜ੍ਹਾ ਜਿਹਾ ਉਹ ਲੱਗਦਾ ਕਿ ਮੈਂ ਕਿਹਾ ਵੀ ਕਿੱਥੇ ਭੇਜਾਂ ਮਰੀਜ਼ ਨੂੰ, ਮਰੀਜ਼ ਵੀ ਵਿਚਾਰਾ ਆਪ ਹੀ ਚੱਲ ਕੇ ਜਾਊਗਾ ਨਾ, ਹੈ ਨਾ? ਅਤੇ ਦਵਾਈਆਂ ਤਾਂ ਐਟਲੀਸਟ ਹੋਣੀ ਚਾਹੀਦੀ ਟੇਬਲ 'ਤੇ ਨਾ।
ਓਕੇ ਜੀ, ਹੋਰ ਕੋਈ ਪ੍ਰੋਬਲਮ ਹੋ ਤਾਂ ਦੱਸ ਦਿਓ ਸਾਨੂੰ।
ਹਾਂ, ਸਾਡੀ ਹਾਂ ਇੱਕ ਡਿਸਪੈਂਸਰੀ ਜਿਹੜੀ ਸੀਗੀ, ਤੁਸੀਂ ਦੇਖੀ ਹੋਈ ਨਹੀਂ ਹੈ।
ਹਾਂਜੀ,
ਹਾਂ, ਉਹ ਦਸ ਸਾਲ ਹੋ ਗਏ, ਉਹ ਮਤਲਬ ਬਿਲਕੁਲ ਹੀ ਡਿਮੋਲਿਸ਼ ਹੋ ਚੁੱਕੀ ਹੈ ਉਹਦੀ ਬਿਲਡਿੰਗ ਨਾ, ਅਤੇ ਆਪਣੇ ਪੰਚਾਇਤ ਘਰ 'ਚ ਬੈਠੇ ਹਾਂ, ਠੀਕ ਹੈ। ਕਦੇ ਕੋਈ ਮਤਲਬ ਜਿਸ ਤਰ੍ਹਾਂ ਆਪਣੇ ਕਦੇ ਕੋਈ ਕਣਕ ਦੀਆਂ ਪਰਚੀਆਂ ਕੱਟਣ ਲੱਗ ਜਾਂਦਾ, ਕਦੇ ਉਹ ਵੀ ਡਿਸਟਰਬੈਂਸ ਜਿਹੀ ਹੁੰਦੀ ਹੈ, ਠੀਕ ਹੈ ਨਾ?
ਕੋਈ ਡਿਸਟਰਬਿੰਗ ਹੁੰਦੀ ਹੈ ਜੀ?
ਅਤੇ ਹਾਂ, ਬਿਲਕੁਲ ਜੀ, ਹੁੰਦੀ ਹੈ। ਇਹਨਾਂ ਨੂੰ ਵੀ ਵਿਚਾਰਿਆਂ ਨੂੰ ਆਪਣਾ ਕਮਰਾ ਛੱਡਣਾ ਪਿਆ ਕਿਉਂਕਿ ਉਹ ਕਮਰੇ 'ਚ ਫਿਰ ਮਤਲਬ ਮੀਟਿੰਗਾਂ ਚੱਲਦੀਆਂ ਜਾਂ ਜੋ ਵੀ ਹੈ। ਅਸੀਂ ਐਕਚੁਅਲੀ ਸਾਡੀ ਗਲਤੀ ਹੈ, ਅਸੀਂ ਪੰਚਾਇਤ ਘਰ 'ਚ ਬੈਠੇ ਹਾਂ, ਸਾਡੀ ਆਪਦੀ ਬਿਲਡਿੰਗ ਨਹੀਂ ਹੈਗੀ।
ਤੁਹਾਡੀ ਆਪਦੀ ਬਿਲਡਿੰਗ ਹੈ ਨਹੀਂ ਜੀ?
ਬਿਲਡਿੰਗ ਹੈ ਨਹੀਂ, ਉਹ ਖਤਮ। ਤੁਸੀਂ ਉਹ ਦੇਖਿਆ ਹੋਣਾ, ਸਕੂਲ ਦੇ ਨਾਲ ਹੀ ਹੈ ਬਿਲਕੁਲ।
ਦੇਖਿਏ, ਸਰਕਾਰ ਤਾਂ ਵੱਡੇ ਵੱਡੇ ਕੰਮ ਕਰਕੇ ਅ, ਕਿੰਨਾ ਪਹਿਲਾਂ ਮਹੱਲਾ ਕਲੀਨਿਕ ਸੀ, ਨਾ ਬਦਲਤੇ, ਬੜਾ ਕੁਛ ਕਰਤਾ, ਬਿਲਡਿੰਗਾਂ ਬਣਾ ਬਣਾਤੀਆਂ, ਇਹ ਇਹ ਸਭ ਕੁਛ ਇੱਦਾਂ ਦਿਖਾਵੇ ਲਈ ਹੁੰਦੇ।
ਹਾਂ, ਚਲੋ ਹਾਂ। ਨਹੀਂ ਚਲੋ, ਨਹੀਂ, ਉਹ ਤੇ ਉਹਨਾਂ ਨੇ ਬਹੁਤ ਵਧੀਆ ਬਣਾਏ ਆ ਜਿਹੜੇ ਆਮ ਆਦਮੀ ਬਹੁਤ, ਮਤਲਬ ਤੁਸੀਂ ਦੇਖਿਆ।
ਉਹਦਾ ਵੀ ਨਾਮ ਬਦਲਿਆ, ਹੁਣ ਸੈਂਟਰ ਗੌਰਮੈਂਟ ਨੇ ਆਪਣਾ ਰੱਖਤਾ ਜੀ।
ਅੱਛਾ, ਹਾਂ, ਇਹ ਰੱਖਿਆ ਹੈ ਆਰੋਗਯ ਆਯੁਸ਼ਮਾਨ ਆਯੁਸ਼ਮਾਨ ਆਰੋਗਯ ਕੇਂਦਰ ਹੈ ਨਾ।
ਹੁਣ ਮਹੱਲਾ ਕਲੀਨਿਕ, ਮਹੱਲਾ ਅਸਮਾਨ ਇੱਕ ਹੈ, ਹਾਂਜੀ।
ਤੇ ਪਰ ਤੁਸੀਂ ਉੱਥੇ ਦੇਖੋ ਨਾ, ਉੱਥੇ ਮਤਲਬ ਕੰਮ ਕਰਨ 'ਚ ਵੀ ਤੁਹਾਨੂੰ ਬਹੁਤ ਵਧੀਆ ਹੈ ਨਾ।
ਅਸੀਂ ਉਹ ਵੀ ਖਬਰਾਂ ਸਾਰੀਆਂ ਕੀਤੀਆਂ ਜੀ, ਤੇ ਤੁਸੀਂ ਮੈਡਮ ਅੱਗੇ ਤੋਂ ਟਾਈਮ 'ਤੇ ਜ਼ਰੂਰ ਆਉਣਾ।
ਹਾਂ, ਹਾਂਜੀ। ਹਾਂ ਹਾਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਸੋਰੀ। ਹੋਰ ਕੀ ਕਹਿ ਸਕਦੇ ਹਾਂਜੀ।
ਧੰਨਵਾਦ। ਤਾਂ ਇਹ ਡਾਕਟਰ ਅ, ਸਾਹਿਬ ਸੀਗੇ, ਨਹੀਂ ਜੀ ਨਹੀਂ, ਇਹ ਡਾਕਟਰ ਸਾਹਿਬ ਸੀਗੇ ਜਿਨ੍ਹਾਂ ਦੀ ਤੁਸੀਂ ਗੱਲ ਸੁਣ ਚੁੱਕੇ ਹੋ। ਟਾਇਰ ਪੈਂਚਰ ਹੋ ਗਿਆ, ਉਸ ਤੋਂ ਬਾਅਦ ਕਹਿੰਦੇ ਕਿ ਨਹੀਂ, ਨਾਲ ਦੇ ਜੋ ਟਾਈਮ ਦਾ ਨਹੀਂ ਪਤਾ, ਟਾਈਮ ਦੀ ਜ਼ਰੂਰ ਗੱਲ ਕਰਾਂਗੇ। ਬਾਹਰ ਇੱਕ ਪੰਚਾਇਤ ਮੈਂਬਰ ਬੈਠੇ ਸੀ, ਡਾਕਟਰ ਸਾਹਿਬ ਅੰਦਰ ਕਹਿੰਦਾ ਉਹਨਾਂ ਉਹਨਾਂ ਨੂੰ ਤਾਂ ਟਾਈਮ ਦਾ ਨਹੀਂ ਪਤਾ ਵੀ ਟਾਈਮ ਕਿੰਨਾ ਹੋ ਗਿਆ। ਦੇਖੋ ਕਿੰਨਾ ਵੱਡਾ ਇਲਜ਼ਾਮ ਲਗਾਤਾ। ਤੇ ਡਾਕਟਰ ਸਾਹਿਬ ਕੀ ਕਹਿੰਦੇ ਆ? ਉਹ ਕਹਿੰਦੇ ਨਹੀਂ ਟਾਇਰ ਪੈਂਚਰ ਹੋ ਗਿਆ, ਨਹੀਂ ਸੌਰੀ ਫੀਲ ਕਰਦੇ ਆ। ਸੌਰੀ ਸੂਰੀ ਨਾਲ ਕੀ ਸਰ ਜੂਗਾ? ਲੱਖ ਰੁਪਏ ਤਨਖਾਹ ਲੈਂਦੇ ਆ ਤੇ ਪਹੁੰਚੇ ਇੱਥੇ ਕਿੰਨੇ ਵਜੇ ਆ ਡਿਸਪੈਂਸਰੀ ਦੇ ਵਿੱਚ? ਹਾਲਾਤ ਇਹ ਦੇ ਸਕਦੇ ਹੋ। ਪੰਚਾਇਤ ਮੈਂਬਰ ਜੀ, ਇੱਕ ਮਾੜੀ ਜਿਹੀ ਗੱਲ ਹੋਰ ਦੱਸਿਓ ਜੀ। ਦੇਖੋ ਜੀ, ਟਾਈਮ ਸਾਢੇ ਪੌਣੇ ਨੌ ਹੋ ਗਿਆ ਹੈ ਨਾ, ਤੁਸੀਂ ਸਬਜ਼ੀ ਲੈਣ ਸਵੇਰੇ ਕਿੰਨੇ ਵਜੇ ਚਲੇ ਜਾਂਦੇ ਹੋ?
ਹਾਂਜੀ। ਮੈਂ ਜਾ ਵੜਦਾ ਛੇ ਵਜੇ ਜਾਂਦਾ ਮੈਂ।
ਛੇ ਵਜੇ ਚਲੇ ਜਾਂਦੇ ਹੋ। ਇੰਨੀ ਮਿਹਨਤ ਕਰਨ ਨਾਲੇ ਪੰਚਾਇਤ ਮੈਂਬਰ ਉਹ ਕਹਿੰਦੇ ਮੈਂਬਰ ਮੈਂਬਰ ਪੰਚਾਇਤ ਤੋਂ ਤਾਂ ਕਮਾਈ ਬੜੀ ਹੁੰਦੀ ਹੈ।
ਹਾਂ। ਨਹੀਂ ਨਹੀਂ, ਸਾਨੂੰ ਪੈਸੇ ਦਾ ਪ- ਪੈਸਾ ਨਹੀਂ।
ਕਹਿੰਦੇ ਸਰਕਾਰ ਗ੍ਰਾਂਟ ਦਿੰਦੀ ਹੈ, ਆਪਣੇ ਮੈਂਬਰ ਪੈਸੇ ਖਾ ਜਾਂਦੇ, ਇੱਦਾਂ ਦੀ ਤਾਂ ਗੱਲ ਨਹੀਂ।
ਨਹੀਂ ਜੀ ਨਹੀਂ, ਇੱਕ ਪੈਸਾ ਨਹੀਂ ਦਿੱਤਾ- ਲੈਂਦੇ ਸੀ ਤਾਂ, ਨਾ ਦਿੱਤਾ ਗੌਰਮੈਂਟ ਸਾਨੂੰ।
ਇਹ ਮੈਂ ਅ, ਦੇਖੋ ਜੀ, ਸਵਾਲ ਤੁਹਾਨੂੰ ਕਿਉਂ ਪੁੱਛਿਆ, ਤੁਸੀਂ ਮਿਹਨਤ ਕਰਕੇ ਛੇ ਵਜੇ ਚਲੇ ਜਾਂਦੇ ਹੋ।
ਹਾਂ, ਅੱਠ ਵਜੇ ਵਾਪਸ।
ਦੇਖੋ, ਇਹ ਮੈਂ ਤਾਂ ਅੰਦਰ ਇੱਕ ਏਐਨਐਮ ਬੈਠੇ ਸੀ, ਉਹ ਕਹਿੰਦੇ ਪੰਚਾਇਤ ਮੈਂਬਰ ਨੂੰ ਕੀ ਪਤਾ, ਕਹਿੰਦੇ ਉਹਨਾਂ ਤੇ ਤਾਂ ਅੰਦਰ ਉਨ- ਉਹਨਾਂ ਤੋਂ ਟਾਈਮ ਦਾ ਨਹੀਂ ਪਤਾ ਲੱਗਦਾ। ਫਿਰ ਮੇਰਾ ਜਵਾਬ ਸੀ ਕਿ ਪੁਰਾਣੇ ਬੰਦੇ ਜਿੰਨੀ ਉਹਨਾਂ ਦੀ ਉਮਰ ਆ, ਉਹਨਾਂ ਦਾ ਸੂਰਜ ਦੇਖ ਕੇ ਪਤਾ ਲੱਗ ਜਾਂਦਾ ਵੀ ਇੰਨਾ ਟਾਈਮ ਹੋ ਗਿਆ।
ਮੂੰਹ ਪਤਾ ਲੱਗ ਜਾਂਦਾ ਜੀ।
ਕਹਿੰਦੇ ਉਹਨਾਂ ਨੂੰ ਕੀ ਪਤਾ, ਉਹਨਾਂ ਨੂੰ ਟਾਈਮ ਦਾ ਕੀ ਪਤਾ, ਉਹਨਾਂ ਦਾ ਕਿਹੜਾ ਕਲੌਕ ਲੱਗਿਆ। ਮੈਂ ਕਿਹਾ ਉਹਨਾਂ ਨੂੰ ਤਾਂ ਸੂਰਜ ਦੇਖ ਕੇ ਪਤਾ ਲੱਗ ਜਾਂਦਾ ਕਿ ਕਿੰਨਾ ਟਾਈਮ ਹੋ ਗਿਆ। ਸੱਚੀ ਗੱਲ ਹੈ ਜੀ ਇਹ?
ਨਹੀਂ, ਸਹੀ ਗੱਲ ਹੈ ਜੀ।
ਆ ਸੂਰਜ ਦਾ ਪਰਛਾਵਾਂ ਦੇਖ ਕੇ ਤੈਨੂੰ ਪਤਾ ਲੱਗ ਜਾਂਦਾ ਵੀ ਇੰਨਾ ਟਾਈਮ ਹੋ ਗਿਆ, ਤੇ ਕਲੌਕ ਦੀ ਲੋੜ ਨਹੀਂ ਪੈਂਦੀ ਗੀ।
ਪਤਾ ਪਤਾ ਇੰਨਾ ਟਾਈਮ ਹੋ ਗਿਆ ਹੁਣ।
ਇਹ ਲੇਟ ਆਪ ਆਉਂਦੇ ਆ, ਇਲਜ਼ਾਮ ਦੂਜਿਆਂ ਤੇ ਲਾਉਂਦੇ ਆ ਜੀ।
ਹਾਂਜੀ ਹਾਂ, ਵੈਸੇ ਮੈਂ ਤਾਂ ਬਹੁਤ ਵਾਰੀ ਕਿਹਾ ਜੀ, ਸਾਨੂੰ ਸਾਹਿਬ ਨੇ ਵੀ ਕਿਹਾ ਸੀ ਵੀ ਤੁਸੀਂ ਕਿਹਾ ਕਰੋ ਇਹਨੂੰ।
ਮੰਨ ਮੰਨਦੇ ਨਹੀਂ। ਚਲ ਅੱਜ ਤੋਂ ਬਾਅਦ ਫਿਰ ਟਾਈਮ ਤੇ ਹੀ ਆਉਣਗੇ।
ਠੀਕ ਹੈ।